ਘਰ ਤੋਂ ਪੈਸੇ ਲਏ ਆ, ਉਹ ਬਰਬਾਦ ਵੀ ਕੀਤੇ ਆ, ਬਿਨ ਸਿੱਖੇ ਤੋਂ ਲੱਗੇ ਦੇ, KNOWLEDGE ਨਹੀਂ ਦੀ।
ਠੀਕ ਹੈ। ਹਾਂਜੀ ਹਾਂਜੀ।
ਫਿਰ ਉਹਦੇ ਬਾਅਦ KNOWLEDGE ਲਈ ਹੈ ਵੀਰੇ, ਸਟਰਗਲ ਕਰਿਆ, ਥੋੜ੍ਹਾ ਜਿਹਾ ਹਾਰਡ ਵਰਕ ਕਰਿਆ, ਵਰਕ ਕਰਕੇ ਆਪਣਾ ਮਿਹਨਤ ਕਰੀ ਹੈ, ਮਿਹਨਤ ਕਰਕੇ ਫਿਰ ਉਹਦੇ ਬਾਅਦ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹ ਆਉਣ ਲੱਗਿਆ ਵੀਰੇ ਕੰਮ ਲੈਣ 'ਤੇ।
ਠੀਕ ਹੈ। ਹਾਂਜੀ। ਕਿ ਨਾ ਜਿਵੇਂ ਤੁਹਾਨੂੰ ਹੁਣ ਗੱਲ ਕਰੀਏ ਵੀ ਸਰਦੀਆਂ ਦੇ ਨਾ ਗੱਡੀਆਂ ਚਿੱਟਾ ਧੂੰਆਂ ਮਾਰਦੀਆਂ ਤੇ ਉਹ ਨਾਲ ਪਾਣੀ ਡੇਗਦੀਆਂ।
ਹਾਂ, ਉਹ ਉਹ ਵਧੀਆ ਇੰਜਣ ਹੈ ਸਮਝ ਲਓ ਕਾਰ ਦਾ ਜੀ, ਉਹ ਪੈਟਰੋਲ ਗੱਡੀਆਂ ਜ਼ਿਆਦਾ ਗੇਰੂਗੀਆਂ ਜੀ।
ਅੱਛਾ, ਜਿਹੜਾ ਪਾਣੀ ਡੇਗ ਰਿਹਾ। ਠੀਕ ਹੈ।
ਹਾਂਜੀ।
ਵੀਡੀਓ 'ਚ ਆਪਾਂ ਇੱਕ ਕਹਿ ਦਿੰਦਾ ਵੀ ਹਾਂਜੀ ਬਾਈ ਤੁਹਾਡਾ ਲੋਨ ਹੋ ਜਾਊਗਾ ਜੀ, ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਬਈ, ਹਨਾ, ਕਿਉਂਕਿ ਵੀਡੀਓ 'ਚ ਟਾਈਮ ਘੱਟ ਹੁੰਦਾ ਆਪਣੇ ਲਵੇ, ਉਨੀ KNOWLEDGE ਨਹੀਂ ਦਿੱਤੀ ਜਾਂਦੀ ਹੁੰਦੀ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ।
ਇੱਕ ਲੋਨ ਕਰਾਉਣਾ ਬੰਦੇ ਨੇ, ਮੰਨ ਕੇ ਚੱਲੋ ਆਪਾਂ ਅਕਸਰ ਅਸੀਂ ਵੀ ਕਹਿੰਦੇ ਹੁੰਦੇ ਵੀ ਸੌ ਪਰਸੈਂਟ ਲੋਨ ਹੋ ਜੂ ਗੱਡੀ ਤੇ ਵੀਰੇ, ਹਨਾ, ਉਹ ਸੌ ਪਰਸੈਂਟ ਲੋਨ ਦਾ ਕੀ ਕਾਰਨ ਹੁੰਦਾ ਵੀਰੇ?
ਹਾਂਜੀ। ਹਾਂਜੀ, ਹਾਂ, ਕਹਿ ਦਿੰਦੇ ਆਪਾਂ ਵੀਡੀਓ 'ਚ। ਹਾਂਜੀ। ਵੀਰੇ, ਇਹ ਮੇਰਾ ਛੋਟੂ ਹੈ, ਮੈਂ ਉਹਨੂੰ ਝਿੜਕਦਾ ਹੀ ਰਹਿੰਦਾ। ਉਹਨੂੰ ਮੈਂ ਕਿਹਾ ਗੱਡੀ ਲਵੇ ਨਾ ਲਵੇ ਕੋਈ, ਪਹਿਲਾਂ ਪਾਣੀ ਹਰ ਚਾਹ ਬੰਦੇ ਨੂੰ ਪਿਲਾ ਕੇ ਭੇਜਣੀ ਆ ਦਫ਼ਤਰ 'ਚੋਂ।
ਹੂੰ। ਠੀਕ ਹੈ।
ਆਪਣਾ ਕੋਈ ਗੱਡੀ ਲੈਣੇ ਦੇਣੇ ਕਾ ਕੋਈ ਨਹੀਂ, ਪਹਿਲਾਂ ਚਾਹ ਬੰਦੇ ਦੀ। ਜੇ ਬਾਈ ਆਏ ਮੇਰੇ ਕੋਲ ਪਰਸੋਂ, ਬਾਈ ਕਹਿੰਦੇ ਏਡੇ ਏਡੇ ਸ਼ੋਰੂਮਾਂ 'ਚ ਘੁੰਮੇ ਅਸੀਂ, ਚੰਡੀਗੜ੍ਹ ਬਿਆਸੀ ਸੈਕਟਰ ਵੀ ਗਏ ਹੈ ਬਾਈ ਕਾ, ਪਰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ।
ਹਾਂਜੀ।
ਬਾਈਆਂ ਨੂੰ ਮੈਂ ਚਾਹ ਰੋਟੀ ਨੂੰ ਵੀ ਬਾਈ ਨੂੰ ਬਹੁਤ ਜ਼ੋਰ ਲਾਇਆ ਵੀ ਰੋਟੀ ਖਾ ਕੇ ਜਾਓ ਬਾਈ।
ਹੂੰ
ਬਾਈ ਕਹਿ ਰਿਹਾ ਬਾਈ ਆਹ ਤੇਰੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਹੈ।
ਹੂੰ। ਅਗਰ ਤੁਸੀਂ ਬਈ ਕਿਸੇ ਦੇ ਨਾਮ ਦੀ ਕਾਰ ਚਲਾ ਰਹੇ ਹੋਗੇ, ਉਹਦਾ ਐਫੀਡੇਵਿਟ ਲੈ ਰੱਖਿਆ, ਉਹ ਤਿੰਨ ਕੁ ਮਹੀਨੇ ਦੀ ਵੈਲਿਡਿਟੀ ਹੁੰਦੀ ਹੈ ਉਹਦੀ, ਔਰ ਉਸ ਤੋਂ ਬਾਅਦ ਅਗਰ ਤੁਸੀਂ ਉਹਨੂੰ ਨਾਮ ਨਹੀਂ ਕਰਾਉਂਦੇ ਤਾਂ ਉਹ ਤੁਹਾਡਾ ਬੰਦਾ ਜਿਹਤੋਂ ਕਾਰ ਲਈ ਆ ਉਹ ਬਲੈਕ ਲਿਸਟਡ ਵੀ ਕਰਾ ਸਕਦਾ ਉਹਨੂੰ ਬਈ।
ਹਾਂਜੀ। ਹਾਂ।
ਹਾਂਜੀ ਬਈ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ My Ride Dhuri page ਦੇ ਉੱਤੇ ਬਈ, ਹਨਾ। ਅੱਜ ਆਪਾਂ ਤੁਹਾਨੂੰ ਐਸੇ ਬਾਈ ਨਾਲ ਮਿਲਾਉਣ ਜਾ ਰਹੇ ਹਾਂ ਬਈ, ਹਨਾ, ਜਿਹੜੇ ਬਹੁਤ ਥੱਲਿਓਂ ਉੱਠ ਕੇ ਬਈ, ਹਨਾ, ਅੱਜ ਕਾਰਾਂ ਦੀ ਲਾਈਨ ਦੇ ਵਿੱਚ ਬਹੁਤ ਚੰਗਾ ਨਾਮ ਆ ਬਾਈ ਹੋਰਾਂ ਦਾ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਬਈ, ਹਨਾ, ਕਿਵੇਂ ਇਸ ਲਾਈਨ ਦੇ ਵਿੱਚ ਆਏ ਤੇ ਕੀ ਕੀ ਇਹਨਾਂ ਨੂੰ ਸੰਘਰਸ਼ ਕਰਨੇ ਪਏ ਤੇ ਪਹਿਲਾਂ ਵਾਲੀ ਲਾਈਫ ਕਿੱਦਾਂ ਦੀ ਸੀਗੀ। ਤੇ ਅੱਜ ਬਾਈ ਢਿੱਲੋਂ ਹੋਰਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਸੈਕਟਰ ਸਤੱਤਰ ਦੇ ਵਿੱਚ ਟਰਾਈ ਸਿਟੀ ਕਾਰਸ ਦੇ ਨਾਮ ਤੋਂ ਜਾਣੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਵੀਰੇ ਗੱਲਾਂ ਬਾਤਾਂ ਕਰਾਂਗੇ ਕੁਛ ਬਈ, ਹਨਾ, ਤੇ ਤੁਹਾਡਾ ਨੇਚਰ ਵੀ ਬੜਾ ਚੰਗਾ ਗਾ, ਜਿਵੇਂ ਆਪਣੇ ਭਰਾਵਾਂ ਨੂੰ ਆਪਾਂ ਤਾਂ ਦੇਖੋ ਮਹੀਨੇ 'ਚ ਇੱਕ ਵਾਰ ਮਿਲਦੇ ਆ, ਇਹ ਰੋਜ਼ ਦੇਖਦੇ ਆ ਤੁਹਾਨੂੰ।
ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ। ਹਾਂਜੀ ਹਾਂਜੀ, ਜ਼ਰੂਰ।
ਸਾਨੂੰ ਐਂ ਦੱਸੋ ਵੀ ਤੁਸੀਂ ਜਦੋਂ ਕੰਮ ਕਰਨ ਲੱਗੇ ਹੋ ਬਈ, ਹਨਾ, ਤੇ ਇਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਪੁਰਾਣੀ ਜ਼ਿੰਦਗੀ ਦੀ ਗੱਲਬਾਤ ਕਰ ਦਿਆਂਗੇ ਵੀ ਪਹਿਲਾਂ ਤੁਸੀਂ ਕੀ ਕਰਦੇ ਸੀਗੇ?
ਹਾਂਜੀ। ਹਾਂ। ਹਾਂਜੀ। ਪਹਿਲਾਂ ਤਾਂ ਵੀਰੇ ਉਹੀ ਪੜ੍ਹਾਈ ਦਾ ਹੋ ਗਿਆ ਜੀ, ਬਚਪਨ ਤੋਂ ਬਾਅਦ ਪੜ੍ਹਾਈ ਪੜ੍ਹਾਈ ਤੋਂ ਮੈਨੂੰ ਸ਼ੌਂਕ ਤਾਂ ਪਹਿਲਾਂ ਹੀ ਸੀ ਕੰਮ ਦਾ, ਕਾਰਾਂ ਦਾ।
ਹਾਂਜੀ ਹਾਂਜੀ। ਕਾਰਾਂ ਦਾ।
ਸ਼ੁਰੂ ਤੋਂ ਮੈਂ ਵੀ ਆਪਣਾ ਆਪਣਾ ਆਪ ਖੁਦ ਦਾ ਕੰਮ ਆਪ ਕਰਨਾ।
ਠੀਕ ਹੈ।
ਜੋਬ ਬਾਰੇ ਘਰ ਨੇ, ਮੇਰੇ ਡੈਡੀ ਨੇ ਬਹੁਤ ਜ਼ੋਰ ਲਾਇਆ ਵੀ ਜੋਬ ਬਾਰੇ, ਵੀ ਆਰਮੀ 'ਚ ਪੁਲਿਸ ਦੀ ਵੀ ਭਰਤੀ ਦੇਖੀ ਹੈ, ਪਰ ਮੇਰਾ ਮਨ ਨਹੀਂ ਤਾ ਉਹ 'ਚ।
ਹੂੰ ਹੂੰ।
ਮੇਰਾ ਮਨ ਤਾ ਵੀ ਆਪਾਂ ਆਪੇ ਕੁਛ ਬਣਨਾ।
ਠੀਕ ਹੈ। ਓਕੇ।
ਮੈਂ ਪਲੱਸ ਟੂ ਤੋਂ ਬਾਅਦ ਹੋਰ ਕੋਈ ਕੰਮ ਨਹੀਂ, ਇਸੀ ਕਾਰਾਂ ਦੇ ਕੰਮ 'ਤੇ। ਮੇਰੇ ਪਿੰਡ ਤੋਂ ਵੀ ਕਦੇ ਵੀ ਪੁੱਛ ਲਿਓ ਕੋਈ, ਮੇਰੇ ਪਿੰਡ ਪੈਂਦਾ ਮੋਹਾਲੀ 'ਚ ਬਨੂੜ ਦੇ ਨੇੜੇ, ਕਦੇ ਇਹ ਪੁੱਛ ਲਿਓ, ਮੇਰਾ ਸ਼ੁਰੂ ਤੋਂ ਹੀ ਆਹੀ ਕੰਮ ਵੀ ਮੈਂ ਕਾਰਾਂ ਦਾ ਹੀ ਕੰਮ 'ਤੇ ਲੱਗਿਆ ਰਿਹਾ।
ਕਾਰਾਂ ਦੀ ਕਹਿ ਰਿਹਾ। ਹਾਂਜੀ ਹਾਂਜੀ। ਠੀਕ ਹੈ।
ਪਰ ਮੇਰੇ ਪਿੰਡ ਦੇ ਹੁਣ ਕਹਿੰਦੇ ਵੀ ਤੇਰੀ ਮਿਹਨਤ ਨੂੰ ਬੂਰ ਆ ਗਿਆ। ਮੈਂ ਪਰ ਇੱਕੇ ਕੰਮ 'ਤੇ ਲੱਗਿਆ ਰਿਹਾ, ਪਰ ਆਪਾਂ ਹੋਰ ਕੋਈ ਕੰਮ ਨਹੀਂ, ਕਾਰਾਂ ਦੇ ਹੀ ਕੰਮ 'ਤੇ ਲੱਗਿਆ।
ਹਾਂ ਹਾਂ।
ਸਟਰਗਲ ਬਹੁਤ ਕਰਿਆ ਜ਼ਿੰਦਗੀ 'ਚ।
ਹੂੰ ਹੂੰ।
ਹਾਂਜੀ।
ਅੱਛਾ, ਕਾਰਾਂ 'ਚ ਕੀ ਪਹਿਲਾਂ ਸੇਲ ਪਰਚੇਜ ਹੀ ਕਰਦੇ ਸੀ ਕਿਵੇਂ?
ਨਹੀਂ, ਸੇਲ ਪਰਚੇਜ ਨਹੀਂ ਵੀਰੇ, ਪਹਿਲਾਂ ਸਿੱਖਣਾ ਸਿੱਖਿਆ ਮੈਂ ਜੀ ਆਪਣੇ ਪਹਿਲਾਂ ਸਿੱਖਿਆ, ਪਹਿਲਾਂ ਆਪਣੇ ਥੋੜ੍ਹੇ ਵੈਸੇ ਘਰ ਤੋਂ ਪੈਸੇ ਲਏ ਆ, ਉਹ ਬਰਬਾਦ ਵੀ ਕੀਤੇ ਆ, ਬਿਨ ਸਿੱਖੇ ਤੋਂ ਲੱਗੇ ਦੇ, KNOWLEDGE ਨਹੀਂ ਤੀ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਫਿਰ ਉਹਦੇ ਬਾਅਦ KNOWLEDGE ਲਈ ਹੈ ਵੀਰੇ, ਸਟਰਗਲ ਕਰਿਆ, ਥੋੜ੍ਹਾ ਜਿਹਾ ਹਾਰਡ ਵਰਕ ਕਰਿਆ, ਵਰਕ ਕਰਕੇ ਆਪਣਾ ਮਿਹਨਤ ਕਰੀ ਹੈ, ਮਿਹਨਤ ਕਰਕੇ ਫਿਰ ਉਹਦੇ ਬਾਅਦ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹ ਆਉਣ ਲੱਗਿਆ ਵੀਰੇ ਕੰਮ ਲੈਣ 'ਤੇ।
ਠੀਕ ਹੈ। ਹਾਂਜੀ। ਠੀਕ ਹੈ ਵੀਰੇ।
ਅਠਾਰਾਂ ਤੋਂ ਬਾਅਦ ਅੱਠ ਨੌ ਸਾਲ ਤੱਕ ਕਾਰਾਂ ਦੇ ਕੰਮ ਦੀ ਮਿਹਨਤ ਹੀ ਚੱਲਦੀ ਰਹੀ ਹੈ।
ਠੀਕ ਹੈ।
ਹਾਂਜੀ, ਵੀ ਉਹ ਨਹੀਂ ਹੈ ਵੀ ਉੱਠ ਗਿਆ ਆਪਾਂ ਪੈਸੇ, ਅੱਜ ਤਾਂ ਕਿਹਾ ਜੀ, ਅੱਜ ਲੋਕਾਂ ਕੋਲ ਪੈਸੇ ਹੈ, ਪੈਸੇ ਤਾਂ ਅਗਲਾ ਕਾਰਾਂ ਲੈ ਕੇ ਖੜਾ ਲੈਂਦਾ ਜੀ, KNOWLEDGE ਹੈ ਨਹੀਂ।
ਕੀ ਕੀ ਕੁਛ ਕਰਦੇ ਹੁੰਦੇ ਸੀ? ਹਾਂਜੀ। ਹੂੰ ਹੂੰ।
ਕਈਆਂ ਨੂੰ ਤਾਂ ਪੇਪਰ ਦੇਖਣੇ ਦੇ ਵੀ ਨਹੀਂ ਪਤਾ ਕਾਰਾਂ ਦੇ, ਕਾਰਾਂ ਦੀ ਕਾਰਾਂ ਦੀ KNOWLEDGE ਤਾਂ ਕਿਆ ਹੋਊਗੀ, ਇੰਜਣ ਦੀ ਪੇਪਰ ਦੇਖਣੇ ਦੀ ਵੀ ਨਹੀਂ ਪਤਾ, ਉਹ ਅੱਜ ਡੀਲਰ ਬਣੀ ਬੈਠੇ ਹੈ।
ਹੂੰ ਹੂੰ ਹੂੰ। ਠੀਕ ਹੈ। ਹਾਂਜੀ।
ਆਪਣੀ ਤਾਂ ਵੀਰੇ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਦੇਖ ਲਓ ਚੌਦਾਂ ਸਾਲ ਹੋ ਗਏ ਇਸ ਕੰਮ 'ਤੇ ਸਟਰਗਲ ਕਰਦੇ ਨੂੰ।
ਚੌਦਾਂ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ।
ਹਾਂਜੀ।
ਠੀਕ ਹੈ ਵੀਰੇ। ਅੱਛਾ, ਤੁਹਾਨੂੰ ਹੁਣ ਆਪਾਂ ਗੱਲਬਾਤ ਜਿਵੇਂ ਹੁਣ ਤੁਹਾਨੂੰ ਕਿਹਾ ਵੀ ਸਾਨੂੰ KNOWLEDGE ਪੂਰੀ ਹੈ ਵੀਰੇ, ਹਨਾ।
ਹਾਂਜੀ।
ਪਹਿਲਾਂ ਜਦੋਂ ਤੁਸੀਂ ਸ਼ੁਰੂ ਸ਼ੁਰੂ ਦੇ ਵਿੱਚ ਲੱਗੇ ਸੀ ਬਈ, ਹਨਾ, ਕਦੇ ਐ ਹੋਇਆ ਵੀ ਤੁਹਾਡੇ ਤੋਂ ਮਾੜੀ ਕਾਰ ਲਈ ਗਈ ਹੋਵੇ ਕਿੱਦਾਂ?
ਹਾਂਜੀ। ਮਾੜੀ ਕਾਰ ਵੀਰੇ, ਕ ਮਾੜੀ ਕਾਰ ਲਈ ਹੋ ਗਈ ਸਕੋਡਾ ਫਾਬੀਆ ਲਈ ਸਭ ਤੋਂ ਪਹਿਲਾਂ, ਉਸੀ ਨੇ ਮੈਨੂੰ ਸਟਰਗਲ 'ਤੇ ਲਾਇਆ ਜੀ, ਦੋ ਹਜ਼ਾਰ ਗਿਆਰਾਂ ਦੀ ਗੱਲ ਹੈ।
ਕਦੋਂ ਲਈ ਸੀ? ਠੀਕ ਹੈ। ਓਕੇ, ਜਦੋਂ ਲੱਗੇ ਲੱਗੇ ਸੀ।
ਹਾਂਜੀ। ਹਾਂਜੀ, ਉਹ ਕਾਰ ਨੇ ਇੰਨਾ ਦੁਖੀ ਕਰਿਆ ਨਾ ਠੀਕ ਹੋਈ ਹੈ, ਉਸੀ ਨੇ ਮੈਨੂੰ ਬਹੁਤ ਦੁਖੀ, ਉਸੀ ਨੇ ਮੇਰੇ ਪੈਸੇ ਬਹੁਤ ਬਰਬਾਦ ਕਰੇ।
ਠੀਕ ਹੈ।
ਹਾਂਜੀ, ਜਾਂ ਉਸ ਟਾਈਮ ਦਾ ਚੱਲ ਪੈਸੇ ਦੀ ਵੈਲਿਊ ਦੀ, ਅੱਜ ਦਾ ਪੈਸਾ ਜ਼ਮੀਨਾਂ ਦੇ ਰੇਟ ਇੰਨੇ ਹੋ ਗਏ ਆ ਮੋਹਾਲੀ, ਪਤਾ ਨਹੀਂ ਕਿੰਨਾ ਕੁ ਲੋਕਾਂ 'ਚ ਪੈਸਾ ਨਹੀਂ, ਜਦ ਤਾਂ ਪੈਸੇ ਮਿਹਨਤ ਦੇ ਘਰ ਦੇ ਪੈਸੇ ਦੇ, ਮਿਹਨਤ ਕੇ ਪੈਸੇ ਦੇ, ਖੇਤੀਬਾੜੀ ਦੇ, ਹੋਰ ਤਾਂ ਕਿਹੜਾ ਕਿਤੇ ਦੇ ਆਉਂਦੇ ਦੇ ਬਾਪੂ ਕੇ ਵੀ ਮਿਹਨਤ ਕੇ ਪੈਸੇ ਦੇ ਲਏ ਦੇ ਵੀ ਮੈਂ ਕੰਮ ਕਰਨਾ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ। ਹੂੰ ਹੂੰ।
ਪਹਿਲਾਂ ਤਾਂ ਜ਼ੋਰ ਬਾਪੂ ਆਹੀ ਮਾਰਦਾ ਵੀ ਤੂੰ ਨੌਕਰੀ ਕਰ, ਮੈਂ ਇਹਦੇ ਬਾਅਦ ਦੂਏ ਵੀ ਮੈਂ ਕੰਮ ਕਰਨਾ, ਆਪਣਾ ਕੰਮ ਕਰਨਾ ਕੁਛ, ਆਪਣਾ ਕਾਰਾਂ ਦਾ ਕੰਮ ਕਰਨਾ।
ਠੀਕ ਹੈ। ਹੂੰ ਹੂੰ। ਓਕੇ। ਅੱਛਾ, ਫਾਵੀਆ ਨੇ ਜ਼ੋਰ ਲਵਾਤਾ ਹੈ, ਡੀਲਰ ਬਣਾਤਾ ਫਾਵੀਆ ਨੇ।
ਹਾਂ, ਫਾਬੀਆ ਨੇ ਜ਼ੋਰ ਲਵਾ ਦਿਆ, ਉਹ ਡੀਲਰ ਬਣਾ ਤਿਆ ਉਹਨੇ ਜੀ।
ਠੀਕ ਹੈ।
ਹਾਂਜੀ।
ਇਹ ਜਿਹੜਾ ਕੋਈ ਡੀਲਰ ਕੋਈ ਵੀ ਭਰਾ ਹੋ, ਜਿਸ ਤੱਕ ਮੈਨੂੰ ਲੱਗ ਰਿਹਾ ਬਈ ਹਨਾ, ਮੈਂ ਬਹੁਤਿਆਂ ਨਾਲ ਗੱਲਾਂ ਕਰੀਆਂ ਨੇ, ਉਹ ਇੱਕ ਕਾਰ ਹੀ ਡੀਲਰ ਬਣਾਉਂਦੇ ਹੁੰਦੇ, ਜਾਂ ਤਾਂ ਉਹ ਆਪਦੇ ਵਾਸਤੇ ਖਰੀਦ ਕੇ ਉਹਦੇ ਤੇ ਚੰਗੇ ਰੁਪਈਏ ਲਾਉਂਦਾ, ਉਹਨੂੰ ਮਾੜੀ ਕਾਰ ਟੱਕਰੀ ਹੁੰਦੀ ਹੈਗੀ ਹਨਾ, ਮਾੜੀ ਕਾਰ ਟੱਕਰ ਜਾਂਦੀ, ਉੱਥੋਂ ਬੰਦਾ ਡੀਲਰ ਬਣ ਜਾਂਦਾ ਬਈ ਹਨਾ।
ਹਾਂ, ਟੱਕਰੀ ਹੁੰਦੀ, ਹਾਂਜੀ ਹਾਂ। ਬਣ ਜਾਂਦਾ ਜੀ।
ਤੇ ਫਿਰ ਅਗਲਾ ਉਹ ਘਾਟਾ ਘਾਟਾ ਹੀ ਦੇ ਕੇ ਜਾਂਦੀ ਐਂਡ ਤੇ ਤਾਂ ਕਾਰ ਹੋ ਬਈ ਹਨਾ।
ਕੱਟੇ ਕਬਾੜੀਏ ਨੂੰ ਹੀ ਚੁਕਾਈ ਹੈ ਜੀ।
ਹਾਂ, ਉਹ ਹੁਣ ਉਹ ਬੰਦਾ ਲਾਸ ਪੂਰਾ ਕਰਦਾ ਕਰਦਾ ਉਹ ਸੇਲ ਪਰਚੇਜ ਘਣੀ ਨੂੰ ਹੋ ਜਾਂਦਾ ਵੀ ਆਪਾਂ ਇੱਕ ਅੱਧੀ ਕਾਰ ਲੈ ਕੇ ਕੋਈ ਵੇਚ ਲਈਏ।
ਹੋ ਜਾਂਦਾ, ਹਾਂਜੀ। ਵੀ ਉੱਧਰ ਨੂੰ ਮੇਰੀ ਸੋਚ ਵੈਸੀ ਕਾਰਾਂ ਦੇ ਕੰਮ ਦੀ ਤੀ ਮੇਰੀ ਵੀ ਕਾਰ ਕਾਰਾਂ ਦਾ ਹੀ ਕੰਮ ਕਰਨਾ, ਕਾਰ ਬਾਜ਼ਾਰ ਆਪਣਾ ਖੜ੍ਹਾ ਕਰਨਾ, ਵੀ ਸੋਚ ਉਹ ਨਹੀਂ ਵੀ ਨਹੀਂ ਮੈਂ ਘਾਟੇ ਕਰਕੇ ਵੀ ਮੈਂ ਇਸ ਲਾਈਨ 'ਤੇ, ਮੇਰੀ ਲਾਈਨ ਆਹੀ ਦੀ ਮੇਰੀ ਜ਼ਿੰਦਗੀ, ਮੈਂ ਕਰਨਾ ਹੀ ਕਾਰਾਂ ਦਾ ਕੰਮ ਹੈ ਆਪਣਾ ਕੁਛ।
ਹਾਂ। ਹਾਂਜੀ ਹਾਂਜੀ। ਠੀਕ ਹੈ ਵੀਰੇ।
ਹਾਂਜੀ, ਮੈਨੂੰ ਚੰਗਾ ਲੱਗਿਆ ਕੰਮ, ਇਸ ਕਰਕੇ ਮੈਂ ਇਸ ਕੰਮ ਦੀ ਦਿਮਾਗ 'ਚ ਆਹੀ ਪੈ ਗਿਆ ਵੀ ਕਾਰਾਂ ਦਾ ਹੀ ਕੰਮ ਕਰਨਾ।
ਠੀਕ ਹੈ ਵੀਰੇ।
ਹਾਂਜੀ।
ਅੱਛਾ, ਅੱਡਾ ਲਾ ਕੇ ਬੈਠਣਾ ਕਦੋਂ ਤੋਂ ਸ਼ੁਰੂ ਕਰਿਆ ਤੁਹਾਨੂੰ?
ਅੱਡਾ ਲਾ ਕੇ ਵੀਰੇ ਪਹਿਲਾਂ ਆਪਣਾ ਕਾਰ ਬਾਜ਼ਾਰ ਰਿਹਾ ਬਨੂੜ ਜੀ, ਹਜੇ ਬਨੂੜ 'ਤੇ ਜੀ ਇਹ ਵੀਰ ਦੇ ਆਪਣੇ ਇਹਦੇ ਵਕੀਲ ਹੈ, ਐਡਵੋਕੇਟ ਹੈ ਜੀ ਸੈਂਟੀ ਸੰਭਰ, ਉਹਨਾਂ ਨੇ ਵੀ ਆਪਣੀ ਬੜੀ ਸਪੋਰਟ ਕੀਤੀ ਹੈ ਕੰਮ 'ਤੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰੇ।
ਹਾਂਜੀ, ਆਪਾਂ ਨੂੰ ਕਾਰ ਬਾਜ਼ਾਰ ਦਾ ਵਧੀਆ ਦਫ਼ਤਰ ਬਣਾ ਕੇ ਦਿੱਤਾ ਉਹਨਾਂ ਨੇ ਉੱਥੇ ਬਨੂੜ।
ਹੂੰ ਹੂੰ।
ਇੱਕ ਮੁੰਡਾ ਹੋ ਗਿਆ ਆਪਣਾ ਰਜੀਤ ਸੁਖਵਿੰਦਰ ਹੋ ਗਿਆ, ਉਹਨਾਂ ਨੇ ਵੀ ਕੰਮ 'ਤੇ ਬਥੇਰੀ ਸਪੋਰਟ ਕੀਤੀ ਹੈ।
ਹੂੰ। ਠੀਕ ਹੈ ਵੀਰੇ।
ਹਾਂਜੀ।
ਤੇ ਬਈ ਹੁਣ ਆਪਾਂ ਥੋੜ੍ਹਾ ਜਿਹਾ ਕਾਰਾਂ ਦੀ ਗੱਲ ਕਰਾਂਗੇ ਹਨਾ, ਤੇ ਕਿਉਂਕਿ ਕਾਰਾਂ ਦੇ ਨਾਲ ਰਿਲੇਟਡ ਆ ਬਈ ਹਨਾ।
ਹਾਂਜੀ।
ਪਿਛਲੀ ਵੀ ਤੁਹਾਨੂੰ ਬਾਈ ਉਹਨਾਂ ਦੀ ਜਰਨੀ ਦੱਸੀ ਕੁਛ ਬਈ ਹਨਾ, ਵੀ ਇੱਕ ਕਾਰ ਨੇ ਕਿੱਦਾਂ ਡੀਲਰ ਬਣਾਇਆ, ਵੀ ਕਾਰ ਪਿੱਛੋਂ ਘਾਟਾ ਗੁੱਟਾ ਪੈ ਗਿਆ, ਠੀਕ ਆ ਬਈ।
ਹਾਂਜੀ।
ਤੇ ਬਈ ਹੁਣ ਤੁਸੀਂ ਆਪਾਂ ਕਾਰਾਂ ਵੇਚਦੇ ਆਂਗੇ, ਠੀਕ ਆ, ਕਾਰਾਂ ਬਾਈਆਂ ਨੂੰ ਵੀ ਪਤਾ ਵੀ ਕਾਰਾਂ ਤੁਸੀਂ ਵੇਚਦੇ ਚੰਗੀਆਂ ਬਈ ਹਨਾ।
ਹਾਂਜੀ। ਹਾਂਜੀ।
ਅਗਰ ਕੋਈ ਵੀ ਬੰਦਾ ਕਦੇ ਮਾੜੀ ਕਾਰ ਵੇਚਦਾ ਤਾਂ ਉਹਦਾ ਫੋਨ ਮੈਨੂੰ ਆਉਂਦਾ ਹੁੰਦਾ। ਕਈ ਵਾਰ ਮੈਨੂੰ ਇੱਕ ਦੋ ਬੰਦਿਆਂ ਦੇ ਫੋਨ ਆਏ ਨੇ, ਕੋਈ ਬਹੁਤੇ ਨਹੀਂ ਫੋਨ ਆਏ, ਕਿਉਂਕਿ ਹੋ ਜਾਂਦਾ ਅਗਰ ਆਪਾਂ ਹਨਾ।
ਹਾਂਜੀ, ਆਵੇਗਾ ਜੀ। ਹਾਂਜੀ ਸਾਨੂੰ। ਹਾਂਜੀ। ਹੋ ਜਾਂਦਾ ਵੀਰੇ, ਮਾੜੇ ਵੀ ਹੈਗੇ ਵਿੱਚ ਜਿਨ੍ਹਾਂ ਨੂੰ ਮੈਂ ਉਹੀ ਦੱਸਿਆ ਪੈਸੇ ਹੈਗੇ, ਕੰਮ 'ਤੇ ਲੱਗ ਗਏ, KNOWLEDGE ਹੈ ਨਹੀਂ।
ਹਾਂ ਹਾਂਜੀ।
ਇਹ ਜਿਹੜਾ ਤਾਂ ਇੱਕ ਤਾਂ ਬਾਰਾਂ ਸਾਲ ਦੇ ਸਟਰਗਲ ਕਰ ਰਿਹਾ ਕੰਮ ਜਾਣੀ ਉਹਨਾਂ ਦਾ KNOWLEDGE ਪੈ ਗਈ ਜੀ ਗੱਡੀ ਦੇ ਸਟਾਰਟਿੰਗ ਦੀ, ਦੱਸਦੇ ਵੀ ਕਿਆ ਚੀਜ਼ ਹੈ ਕਿਆ ਨਹੀਂ ਹੈ, ਸਲਫ ਮਾਰੇ ਦੀ।
ਹੂੰ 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 ਹਾਂ।
ਇਹ ਜਿਹਨੂੰ ਪਤਾ ਨਹੀਂ, ਪੇਪਰ ਵੀ ਨਹੀਂ ਦੇਖਣੇ ਆ ਰਹੇ ਆ ਕਾਰ ਦੇ ਜੀ, ਉਹ ਵੀ ਕੰਮ ਕਰ ਰਿਹਾ ਜੀ ਮਾਰਕੀਟ 'ਚ।
ਹੂੰ ਹੂੰ ਸਹੀ ਗੱਲ ਹੈ।
ਇਹ ਪੈਸੇ ਜਿਸ ਕੋਲ ਪ੍ਰੋਪਰਟੀ ਅਗਲੇ ਜਿਵੇਂ ਸਾਡਾ ਏਰੀਆ ਤਾਂ ਵੈਸੇ ਹੀ ਪ੍ਰੋਪਰਟੀ ਇੰਨੀ ਮਹਿੰਗੀ ਹੋ ਗਈ, ਅਗਲਾ ਹੋ ਯਾਰ ਬੈਠੇ ਆ ਚੱਲ ਕਾਰਾਂ ਦਾ ਕੰਮ ਕਰ ਲੈ ਜਾਂ ਪ੍ਰੋਪਰਟੀ 'ਚ ਪੈਸੇ ਲਾ ਦੇ, ਨੌਲੇਜ ਦੇ ਬਿਨਾਂ ਲਾ ਦਿੰਦੇ ਅਗਲਾ ਉਹ ਲੈ ਕੇ ਕਢਾ ਦਿੰਦਾ।
ਹਾਂ ਹਾਂਜੀ ਬਾਈ।
ਉਸਕੇ ਵਿੱਚ ਕਈ ਚੰਗੇ ਕਾਰ ਬਾਜ਼ਾਰ ਉਹ ਵੀ ਬਦਨਾਮ ਹੋ ਜਾਂਦੇ ਆ, ਕਾਰਾਂ ਦੇ ਡੀਲਰ ਉਹ ਵੀ ਬਦਨਾਮ ਹੁੰਦੇ ਆ ਜੀ।
ਹੂੰ ਹੂੰ ਸਹੀ ਗੱਲ ਹੈ ਬਾਈ। ਤੇ ਬਈ ਹਨਾ ਬਾਈ ਹੋਰਾਂ ਅੱਜ ਤੱਕ ਕਦੇ ਲਾਂਭਾ ਵੀ ਨਹੀਂ ਆਇਆ ਬਈ ਹਨਾ।
ਹਾਂਜੀ।
ਤੇ ਵੀਰੇ ਹੁਣ ਮੈਂ ਦੋ ਚਾਰ ਕੀ ਗੱਲਾਂ ਕਰਨੀਆਂ ਨੇ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ।
ਇਹਦੇ ਵਿੱਚ ਬਈ ਹਨਾ ਕੋਈ ਵੀ ਕਾਰ ਲੈਂਦਾ ਕੋਈ ਬੰਦਾ ਹਨਾ ਤੁਹਾਡੇ ਤੋਂ, ਮੰਨ ਲਓ ਬੰਦੇ ਨੂੰ ਮੰਨ ਕੇ ਚੱਲੋ ਬਈ ਹਨਾ ਮਾੜੀ ਮੋਟੀ KNOWLEDGE ਹੈਗੀ ਹੈ ਕੁਛ ਨਾ ਕੁਛ ਦੇਖਣ ਦੀ, ਤੇ ਤੁਸੀਂ ਦੱਸ ਸਕਦੇ ਹੋ ਵੀ ਜਿਹੜੇ ਬੰਦੇ ਨੂੰ ਕਈ ਵਾਰ ਕਿਸੇ ਨੂੰ KNOWLEDGE ਨਾ ਹੋਵੇ, ਬੰਦੇ ਨੇ ਕਾਰ ਲੈਣ ਤੋਂ ਪਹਿਲਾਂ ਕੀ ਕੁਛ ਦੇਖਣਾ ਚਾਹੀਦਾ ਬੰਦੇ ਨੂੰ?
ਹਾਂਜੀ। ਹਾਂਜੀ। ਵੀਰੇ ਕਾਰ ਤਾਂ ਸਭ ਤੋਂ ਪਹਿਲਾਂ ਤਾਂ ਆਹੀ ਹੈ ਲੱਗੀ ਵੱਜੀ ਗੱਡੀ ਐਕਸੀਡੈਂਟ ਨਹੀਂ ਹੋਣੀ ਚਾਹੀਦੀ ਮੇਨ ਤਾਂ ਜੀ।
ਹਾਂ ਹਾਂ ਹਾਂ
ਫਿਰ ਦੂਜੇ 'ਤੇ ਆ ਗਿਆ ਇੰਜਣ ਜੀ।
ਠੀਕ ਹੈ ਵੀਰੇ।
ਇੰਜਣ ਜੇ ਮਤਲਬ ਚਿੱਟਾ ਧੂੰਆਂ ਮਾਰ ਰਹੀ ਕਾਰ ਦਾ ਥੋੜ੍ਹਾ ਇੰਜਣ ਵੀਕ ਹੈ। ਕਾਲੇ ਧੂੰਏ ਦਾ ਵੈਸੇ ਕੋਈ ਹੁੰਦਾ, ਕਾਲਾ ਧੂੰਆਂ ਦਾ ਵੈਸੇ ਕਾਰਬਨ ਇਕੱਠੀ ਹੋਈ ਜਾਂਦੀ ਡੀਜ਼ਲ ਗੱਡੀ 'ਚ ਹੋਈ ਜਾਂਦੀ ਜਿਹੜੀ ਲੱਖ ਡੇਢ ਲੱਖ ਗੱਡੀ ਚੱਲ ਗਈ।
ਠੀਕ ਹੈ ਵੀਰੇ।
ਕਾਲੇ ਧੂੰਏ ਦਾ ਕੋਈ ਵਹਿਮ ਨਹੀਂ ਹੁੰਦਾ ਕਾਰ 'ਚ ਜੀ।
ਓਕੇ।
ਚਿੱਟੇ ਧੂੰਏ ਦਾ ਹੁੰਦਾ। ਚਿੱਟੇ ਧੂੰਏ ਮਤਲਬ ਇੰਜੈਕਟਰ ਵਗੈਰਾ ਹੋ ਗਏ ਕਾਰ ਦੇ ਜੀ, ਫਿਰ ਗੱਡੀ ਦਾ ਥੋੜ੍ਹਾ ਬਹੁਤ ਇੰਜਣ ਡਾਊਨ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਉਹਦਾ ਮਤਲਬ ਗੱਡੀ ਦਾ ਇੰਜਣ ਡਾਊਨ ਹੈ ਜੀ, ਚਿੱਟਾ ਧੂੰਆਂ ਮਾਰ ਰਹੀ ਕਾਰ।
ਠੀਕ ਹੈ ਵੀਰੇ। ਚਿੱਟਾ ਧੂੰਆਂ ਮਾਰ ਦਾ ਡਾਊਨ ਹੈ।
ਚਿੱਟਾ ਇਹ ਪੈਟਰੋਲ ਗੱਡੀਆਂ ਜਿਸ ਤਰ੍ਹਾਂ ਠੰਡ 'ਚ ਉਹ ਮਾਰਦੀਆਂ, ਉਹ ਭਾਫ ਹੁੰਦੀ ਹੈ। ਇਹ ਚਿੱਟਾ ਧੂੰਆਂ ਪਾਣੀ ਜਿਹਾ ਗੇਰਦਾ ਸਲੈਂਸਰ ਨੂੰ, ਉਹਨਾਂ ਨੂੰ ਨਹੀਂ, ਉਹ ਚਿੱਟਾ ਧੂੰਆਂ ਨਹੀਂ, ਇੱਕ ਚਿੱਟਾ ਧੂੰਆਂ ਗੱਡੀ ਰੈਗੂਲਰ ਮਾਰ ਰਹੀ ਹੈ ਉਹਨੂੰ ਹੀ, ਉਹ ਧੂੰਆਂ ਗੱਡੀ ਦੇ ਖਤਰਨਾਕ ਹੈ ਜੀ, ਮਤਲਬ ਉਹਦਾ ਇੰਜਣ ਡਾਊਨ ਹੈ ਗੱਡੀ ਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਵੀਰੇ।
ਹਾਂਜੀ।
ਅੱਛਾ, ਇੱਕ ਨਾ ਜਿਵੇਂ ਤੁਹਾਨੂੰ ਹੁਣ ਗੱਲ ਕਰੀਏ ਵੀ ਸਰਦੀਆਂ ਦੇ ਨਾ ਗੱਡੀਆਂ ਚਿੱਟਾ ਧੂੰਆਂ ਮਾਰਦੀਆਂ ਤੇ ਉਹ ਨਾਲ ਪਾਣੀ ਡੇਗਦੀਆਂ।
ਹਾਂ, ਉਹ ਉਹ ਵਧੀਆ ਇੰਜਣ ਹੈ ਸਮਝ ਲਓ ਕਾਰ ਦਾ ਜੀ। ਉਹ ਪੈਟਰੋਲ ਗੱਡੀਆਂ ਜ਼ਿਆਦਾ ਗੇਰੂਗੀਆਂ ਜੀ।
ਅੱਛਾ, ਜਿਹੜਾ ਪਾਣੀ ਡੇਗ ਰਿਹਾ। ਠੀਕ ਹੈ।
ਹਾਂਜੀ।
ਪੈਟਰੋਲ ਗੱਡੀ ਇਹ ਇਹ ਪਾਣੀ ਕਿਉਂ ਡਿੱਗਦਾ ਹੁੰਦਾ ਵੀਰੇ?
ਇਹ ਪਾਣੀ ਆ ਬਣਦੀ ਹੈ ਗੱਡੀ ਦੇ ਇੰਜਣ, ਉਹ ਬਾਹਰ ਆਉਂਦਾ ਜੀ ਤੇ ਭਾਫ ਦੇ ਇੱਕ ਤਾਂ ਉਹ ਠੰਡ ਕਰਕੇ ਵੈਸੇ ਨਹੀਂ ਗੱਡੀ ਕਾਫੀ ਟਾਈਮ 'ਚ ਗਰਮ ਹੁੰਦੀ ਹੈ ਠੰਡ 'ਚ ਗੱਡੀ, ਉਸ ਕਰਕੇ ਚਿੱਟਾ ਧੂੰਆਂ ਜਿਹੜੀ ਸਮੋਕ ਜਿਹੀ ਆਉਂਦੀ ਉਹ ਇੰਜਣ ਦੀ ਨਹੀਂ ਹੁੰਦੀ ਹੈ।
ਹਾਂਜੀ ਹਾਂਜੀ। ਠੀਕ ਹੈ।
ਉਹ ਗੱਡੀ ਵੈਸੇ ਚੰਗੀ ਮੰਨੀ ਜਾਂਦੀ ਹੈ, ਚਿੱਟਾ ਧੂੰਆਂ ਜਿਹੜੀ ਠੰਡ 'ਚ ਮਾਰ ਰਹੀ ਹੈ, ਪਾਣੀ ਨਾਲ ਗੇਰ ਰਹੀ ਹੈ।
ਠੀਕ ਹੈ ਵੀਰੇ।
ਹਾਂਜੀ।
ਓਕੇ। ਅੱਛਾ, ਪੇਪਰ ਦੀ ਗੱਲ ਕਰੀਏ ਨਾ ਵੀਰੇ, ਪੇਪਰਾਂ ਦੇ ਵਿੱਚ ਬੰਦੇ ਨੂੰ ਕੀ ਕੁਝ ਦੇਖਣਾ ਚਾਹੀਦਾ ਗੱਡੀ 'ਚ?
ਪੇਪਰਾਂ ਦੇ ਵਿੱਚ ਵੀਰੇ ਆਰ ਸੀ ਗੱਡੀ ਦੇ ਚਾਸੀ ਨੰਬਰ ਮਿਲਾ ਲਓ ਜੀ, ਸਭ ਤੋਂ ਬੜੀ ਗੱਲ ਆਹੀ ਹੈ ਚਾਸੀ ਨੰਬਰ ਦੀ ਜੀ।
ਹਾਂਜੀ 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 ਠੀਕ ਹੈ।
ਠੀਕ ਹੈ ਜੀ। ਬਾਕੀ ਗੱਡੀ ਦੇ ਜੇ ਐਕਸੀਡੈਂਟ ਦੀ ਆ, ਆਪਣੀ ਗੱਡੀ ਚੱਲ ਬੰਪਰ ਵਗੈਰਾ ਤਾਂ ਲੱਗਦੇ ਰਹਿੰਦੇ ਗੱਡੀ 'ਚ ਅੱਜ ਟਾਈਮ 'ਚ ਨਹੀਂ, ਪੇਂਟ ਦਾ ਵੀ ਬਹੁਤਾ ਵਹਿਮ ਨਹੀਂ, ਮੇਨ ਤੇ ਟੋਟਲ ਲੋਸ ਦਾ ਗੱਡੀ ਦਾ, ਜਿਹਨੂੰ ਆਪਾਂ ਗੋਡੇ ਕਹਿ ਦਿੰਦੇ, ਪਿੱਲਰ ਕਹਿ ਦਿੰਦੇ, ਗੱਡੀ ਦਾ ਪ੍ਰੋਮ ਹੋ ਗਿਆ, ਉਹ ਨਹੀਂ ਬਣੇ ਵੇ ਹੋਣੇ ਚਾਹੀਦੇ ਕਾਰ ਦੇ ਜੀ।
ਹਾਂਜੀ ਹਾਂਜੀ ਠੀਕ ਹੈ ਵੀਰੇ। ਓਕੇ ਵੀਰੇ। ਹਾਂ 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 ਓਕੇ।
ਹਾਂਜੀ, ਮੇਨ ਚੀਜ਼ ਉਹ ਹੈ ਜੀ। ਪੇਂਟ ਬੰਪਰ ਵਗੈਰਾ ਤਾਂ ਲੱਗਦੇ ਰਹਿੰਦੇ ਕਾਰ ਦੇ। ਅੱਜ ਦੀ ਇੰਨੀ ਟਰੈਫਿਕ ਹੋ ਗਈ ਹੈ, ਥੋੜ੍ਹੀ ਲੱਗ ਗਈ ਕਾਰ, ਬੰਪਰ ਪੇਂਟ ਕਰਾਏ ਦਿੰਦਾ ਤਕਰੀਬਨ ਅਗਲਾ ਜੀ, ਅਜੇ ਪੇਂਟ ਹੋਈ ਜਾਂਦੇ ਆ ਜੀ।
ਹੂੰ ਠੀਕ ਹੈ ਵੀਰੇ। ਅੱਛਾ, ਲੋਨ, ਹੁਣ ਲੋਨ ਦੀ ਗੱਲਬਾਤ ਆ, ਵੀਡੀਓ 'ਚ ਤਾਂ ਆਪਾਂ ਇੱਕ ਕਹਿ ਦਿੰਦਾ ਵੀ ਹਾਂਜੀ ਬਾਈ ਤੁਹਾਡਾ ਲੋਨ ਹੋ ਜਾਊਗਾ ਜੀ, ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਬਈ, ਹਨਾ, ਕਿਉਂਕਿ ਵੀਡੀਓ 'ਚ ਟਾਈਮ ਘੱਟ ਹੁੰਦਾ ਆਪਣੇ ਲਵੇ, ਉਨੀ KNOWLEDGE ਨਹੀਂ ਦਿੱਤੀ ਜਾਂਦੀ ਹੁੰਦੀ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਇੱਕ ਲੋਨ ਕਰਾਉਣਾ ਬੰਦੇ ਨੇ, ਮੰਨ ਕੇ ਚੱਲੋ ਆਪਾਂ ਅਕਸਰ ਅਸੀਂ ਵੀ ਕਹਿੰਦੇ ਹੁੰਦੇ ਵੀ ਸੌ ਪਰਸੈਂਟ ਲੋਨ ਹੋ ਜੂ ਗੱਡੀ ਤੇ ਵੀਰੇ, ਹਨਾ, ਉਹ ਸੌ ਪਰਸੈਂਟ ਲੋਨ ਦਾ ਕੀ ਕਾਰਨ ਹੁੰਦਾ ਵੀਰੇ?
ਹਾਂਜੀ। ਹਾਂਜੀ ਹਾਂ, ਕਹਿ ਦਿੰਦੇ ਆਪਾਂ ਵੀਡੀਓ 'ਚ। ਹਾਂਜੀ ਵੀਰੇ, ਸੌ ਪਰਸੈਂਟ ਜਿਹੜਾ ਲੋਨ ਹੈ ਨਾ ਜੀ, ਲੋਨ ਬੰਦੇ ਦੇ ਪ੍ਰੋਫਾਈਲ 'ਤੇ ਡਿਪੈਂਡ ਕਰਦਾ, ਬੈਂਕ ਪ੍ਰੋਫਾਈਲ 'ਤੇ ਜੀ।
ਹਾਂਜੀ ਵੀਰੇ।
ਇੱਕ ਤਾਂ ਬੰਦਾ ਨੌਕਰੀ ਕਰ ਰਿਹਾ ਜੀ, ਉਹਦੇ ਆ ਰਹੀ ਹੈ, ਆਪਾਂ ਲੈਣ ਦੇਣ ਬੈਂਕ 'ਚ ਕਰ ਰਹੇ, ਕਈ ਵਾਰ ਆਪਾਂ ਫੋਨ ਲੈ ਲੈਂਦੇ ਹੈ ਲੋਨ 'ਤੇ ਹੈ ਨੀ, ਛੋਟੇ ਮੋਟੇ ਹੋਰ ਲੋਨ ਹੁੰਦੇ ਆ, ਪ੍ਰੋਫਾਈਲ ਵਧੀਆ ਬਣੀ ਵੀ ਹੁੰਦੀ ਹੈ ਬੈਂਕ ਦੇ, ਆਪਾਂ ਲੈਣ ਦੇਣ।
ਠੀਕ ਹੈ।
ਇੱਕ ਬੰਦੇ ਕੋਲ ਵੈਸੇ ਹੀ ਪੈਸਾ ਪਿਆ ਬੈਂਕ 'ਚ, ਕੋਈ ਐਕਟਿਵ ਹੀ ਹੈ ਨਹੀਂ, ਨਾ ਕਦੀ ਲੋਨ ਲਿਆ ਨਹੀਂ, ਨਾ ਕਦੀ ਬੈਂਕ 'ਚ ਐਂਟਰੀ ਕਰਾਈ ਹੈ ਕਦੀ, ਉਹਦਾ ਬੈਂਕ ਨੂੰ ਡਾਟਾ ਇੱਕ ਜਿਹੜਾ ਪਹਿਲਾਂ ਲੋਨ ਲਿਆ ਵਾ ਆਪਾਂ ਨੂੰ ਬੈਂਕ ਨਾਲ, ਆਪਾਂ ਪਹਿਲਾਂ ਲੋਨ ਚੱਲ ਰਿਹਾ ਆਪਣਾ ਵਧੀਆ ਕਲੀਅਰ ਹੋ ਗਿਆ, ਉਹ ਬੈਂਕ 'ਚ ਆਪਾਂ ਦੁਬਾਰਾ ਉਹੀ ਲੋਨ ਕਰਦੇ ਆ ਅਪਲਾਈ, ਉਹ ਬੈਂਕ ਪਹਿਲਾਂ ਡਾਕੂਮੈਂਟ ਗਏ ਵੀ ਹੁੰਦੇ ਆ ਬੈਂਕ ਨੂੰ, ਪ੍ਰੋਫਾਈਲ ਆਪਣੀ ਹੁੰਦੀ ਹੈ ਵੀ ਵਧੀਆ, ਉਹ ਬੈਂਕ ਨੇ ਚੱਕ ਲੈਣੀ ਆਪਣਾ ਡਾਟਾ ਨਹੀਂ ਵੀ ਵਧੀਆ ਬੰਦੇ ਦੀ ਪ੍ਰੋਫਾਈਲ ਹੈ।
ਐਕਟੀਵਿਟੀ ਹੈ ਨਹੀਂ। ਹਾਂਜੀ। ਹੂੰ ਹਾਂਜੀ ਹਾਂਜੀ ਵੀ ਚੱਲ ਰਿਹਾ ਜੀ ਬੰਦੇ ਦਾ ਲੋਨ।
ਇੱਕ ਨਵੇਂ ਸਿਰੇ ਦੇ ਬੰਦੇ ਨੇ, ਬੰਦਾ ਕਹਿ ਦਿੰਦਾ ਮੈਂ ਨੌਕਰੀ ਕਰਦਾ ਨਹੀਂ, ਮੇਰੇ ਕੋਲ ਪੈਸੇ ਹੈਗੇ ਆ ਇੰਨੇ ਕੈਸ਼ ਪਏ, ਕਈ ਵਾਰ ਆ ਵੀ ਜਾਂਦੇ ਬਾਈ ਮੇਰੇ ਕੋਲ ਇੰਨਾ ਕੈਸ਼ ਪਿਆ ਨਹੀਂ, ਉਹ ਲੋਨ ਕਦੀ ਲਿਆ ਵੀ ਨਹੀਂ ਹੁੰਦਾ, ਐਕਟਿਵ ਹੁੰਦੇ ਨਹੀਂ ਬੈਂਕ 'ਚ, ਪ੍ਰੋਫਾਈਲ ਵਧੀਆ ਬਣੀ ਵੀ ਨਹੀਂ ਹੁੰਦੀ, ਉਹ ਫਿਰ ਦੁਬਾਰਾ ਸਾਰਾ ਬੈਂਕ ਨੇ ਤਾਂ ਨਵੇਂ ਸਿਰੇ 'ਤੇ ਕੰਮ ਕਰਨਾ ਹੁੰਦਾ ਆਪਣਾ, ਉਹਨੂੰ ਟਾਈਮ ਵੀ ਲੱਗ ਜਾਂਦਾ।
ਹਾਂ ਠੀਕ ਹੈ।
ਕਈ ਵਾਰ ਲੋਨ ਘੱਟ ਵੀ ਦਿੰਦਾ ਬੈਂਕ ਨੇ, ਪਹਿਲੀ ਵਾਰ ਲੋਨ ਦੇਣਾ ਟਾਈਮ ਘੱਟ ਵੀ ਜ਼ਿਆਦਾ ਵੀ ਲੱਗ ਜਾਂਦਾ, ਪੇਪਰ ਜਿਹੜੀ ਫੋਰਮੈਲਿਟੀ ਹੋ ਗਈ ਤਕਰੀਬਨ ਉਹ ਜ਼ਿਆਦਾ ਹੋ ਜਾਂਦੀ ਹੈ।
ਠੀਕ ਹੈ।
ਜਿਹੜੇ ਨੇ ਪਹਿਲਾਂ ਲੋਨ ਲਏ ਵੀ ਹੁੰਦੇ ਆਪਣੇ ਚੱਲਦੇ ਹੁੰਦੇ ਲੋਨ, ਵਧੀਆ ਪ੍ਰੋਫਾਈਲ ਬਣੀ ਵੀ ਹੁੰਦੀ ਉਹਨਾਂ 'ਚ, ਪੇਪਰ ਫੋਰਮੈਲਿਟੀ ਬੈਂਕ ਵਾ ਪਹਿਲਾਂ ਹੀ ਆਲਰੇਡੀ ਹੋਈ ਵੀ ਹੁੰਦੀ, ਸ਼ੋਅ ਹੋ ਜਾਂਦੀ ਹੈ ਉਹਨਾਂ ਨੂੰ, ਉਹ 'ਚ ਹੋ ਜਾਂਦਾ ਜਲਦੀ।
ਹਾਂ ਠੀਕ ਹੈ। ਓਕੇ ਅਪ ਹੂੰ
ਉਹਨੂੰ ਵੀ ਲੋਨ ਵੀ ਵਧੀਆ ਦੇ ਦਿੰਦਾ ਬੈਂਕ ਜੀ, ਜਿਸ ਤਰ੍ਹਾਂ ਆਪਾਂ ਕਹਿੰਦੇ ਸੌ ਪਰਸੈਂਟ ਤਾਂ ਲੋਨ ਵੀ ਸਾਰਾ ਹੋ ਜਾਂਦਾ। ਜਿਹੜੇ ਦੀ ਪਹਿਲੀ ਵਾਰੀ ਫਸਟ ਹੋਣਾ, ਫਸਟ ਵਾਰ ਲੋਨ ਹੋਣਾ, ਉਹਦਾ ਲੋਨ ਬੈਂਕ ਤਕਰੀਬਨ ਪੰਜਾਹ ਪਰਸੈਂਟ ਹੀ ਕਰਦਾ ਜੀ।
ਹੂੰ ਠੀਕ ਹੈ ਵੀਰੇ।
ਹਾਂਜੀ।
ਕਹਿਣ ਦਾ ਭਾਵ ਅਗਰ ਆਪਾਂ ਛੋਟੀ ਜਿਹੀ ਉਦਾਹਰਨ ਲਾਈਏ ਬਈ ਹਨਾ, ਇਹ ਲੋਨ ਹੋ ਗਿਆ ਮਤਲਬ ਤੁਹਾਡਾ ਉਧਾਰੀ ਹੋ ਗਈ ਬੈਂਕ ਤੋਂ ਬਈ ਹਨਾ।
ਹਾਂਜੀ ਹਾਂ।
ਅਗਰ ਆਪਾਂ ਇੱਕ ਪਰਚੂਨ ਦੀ ਦੁਕਾਨ ਤੇ ਜਾਂਦੇ ਆਂਗੇ ਬਈ ਹਨਾ, ਪਹਿਲੀ ਵਾਰ ਜਾ ਕੇ ਆਪਾਂ ਨੂੰ ਕੋਈ ਛੇਤੀ ਉਧਾਰ ਨਹੀਂ ਦਿੰਦਾ, ਜਾਂ ਤਾਂ ਕਿਸੇ ਨਾਲ ਗੱਲ ਕਰਾਉਣੀ ਪਊ ਯਾਰ ਵੀ ਹਨਾ ਅਸੀਂ ਸੌਦਾ ਲੈਣ ਲੱਗਿਆ।
ਹਾਂ, ਕੋਈ ਦਿੰਦਾ ਹੈ। ਬਿਲਕੁਲ ਬਿਲਕੁਲ ਜੀ। ਹਾਂ, ਗਰੰਟਰ ਵਗੈਰਾ ਚਾਹੀਦੇ ਆਪਾਂ ਨੂੰ, ਗਵਾਹੀਆਂ ਚਾਹੀਦੀਆਂ ਜੀ, ਹਾਂ ਵੀ ਵਧੀਆ, ਉਹ ਤਾਂ ਲੋਨ ਦਿੰਦੇ ਅਗਲਾ ਤਾਂ ਸੌਦਾ ਦਊਗਾ।
ਹਾਂ ਹਾਂ ਵੀ ਥੋੜੀ ਗੱਲ ਕਰਾਉਣੀ ਪਊ ਬਈ ਹਨਾ।
ਹਾਂਜੀ।
ਜੋ ਤੁਸੀਂ ਪੰਜ ਚਾਰ ਵਾਰ, ਦਸ ਵਾਰ, ਪੰਦਰਾਂ ਵਾਰ ਤੁਸੀਂ ਬਈ ਹਨਾ ਉਹੀ ਕਰਿਆਨੇ ਦੁਕਾਨ ਤੇ ਰੋਜ਼ ਤੁਸੀਂ ਰੈਗੂਲਰ ਸਮਾਨ ਲੈਣ ਜਾਂਦੇ ਹੋਗੇ ਹਨਾ, ਉਦੋਂ ਬਾਅਦ ਬੰਦੇ ਨਾਲ ਵੀ ਪਛਾਣ ਪੈ ਜਾਂਦੀ ਹੈ,
ਸਮਾਨ ਲੈ ਰਹੇ, ਹਾਂ ਜੀ। ਬਸ ਵਾਰ ਪਛਾਣ ਪੈ ਜਾਂਦੀ ਹੈ, ਅਗਲਾ ਵੀ ਰੋਜ਼ ਦਾ ਮੇਰਾ ਕਸਟਮਰ ਹੈ। ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਵਿਸ਼ਵਾਸ ਪੈ ਗਿਆ ਬਈ ਹਨਾ, ਫਿਰ ਲੈ ਜਾ ਵੀ ਚਾਹੇ ਮਹੀਨੇ ਆਧਾਰ ਲੈ ਜਾ, ਚਾਹੇ ਕਿੰਨੇ ਮਰਜ਼ੀ ਟਾਈਮ।
ਲੈ ਜਾ, ਹਾਂ ਫਿਰ ਬਿਲਕੁਲ ਫਿਰ ਦੇ ਵੀ ਦਿੰਦਾ ਜਦ ਰੋਜ਼ ਆਉਣਾ ਆਪਾਂ ਇੱਕ ਚੀਜ਼ ਜਾਣਾ ਕਸਟਮਰ ਨੇ ਜੀ, ਅਗਲੀ ਐਟੋਮੈਟਿਕ ਪਛਾਣ ਪੈ ਜਾਂਦੀ ਹੈ ਨੀ, ਵਿਸ਼ਵਾਸ ਵੀ ਬਣ ਜਾਂਦਾ ਬੰਦੇ ਨੂੰ।
ਹਾਂ
ਹਾਂ ਹਾਂਜੀ।
ਉਹੀ ਕੰਮ ਬੈਂਕ 'ਚ ਹੁੰਦਾ ਬਈ ਹਨਾ ਵੀ ਬੈਂਕ ਨਾਲ ਤੁਸੀਂ ਰਾਬਤਾ ਬਣਾਓ ਬਈ ਹਨਾ, ਕੁਛ ਨਾ ਕੁਛ ਲੋਨ ਲਓ ਮਾੜੇ ਮੋਟੇ, ਕੁਛ ਨਾ ਕੁਛ ਹਨਾ, ਕਦੇ ਗੋਲਡ ਲੋਨ ਲੈ ਗਿਆ, ਮਤਲਬ ਤੁਹਾਡੇ ਰਿਕਾਰਡ 'ਚ ਬੋਲੂ ਉਹ ਬਾਈ।
ਹਾਂ, ਰਾਤ ਬਾਅਦ ਲੋਨ ਲੈਣਾ ਵੀਰੇ ਮਾੜੀ ਗੱਲ ਨਹੀਂ ਹੈ ਜੀ।
ਹਾਂ।
ਲੋਨ ਜੇ ਆਪਾਂ ਸਹੀ ਉਹਨੂੰ ਮੈਨੇਜ ਸਹੀ ਭਰੂਗੇ, ਸਹੀ ਆਪਾਂ ਬੈਂਕ ਨਾਲ ਚੱਲੂਗੇ, ਇਹ ਬਹੁਤ ਵਧੀਆ ਚੀਜ਼ ਹੈ ਜੀ।
ਹੂੰ ਹੂੰ
ਆਪਾਂ ਲੋਨ ਲੈਣੀ ਮਾੜੀ ਗੱਲ, ਜੇ ਆਪਾਂ ਲੋਨ ਲੈ ਕੇ ਮੋੜਨੇ ਨਹੀਂ ਹੈ, ਸਿਬਲ ਹੀ ਖਰਾਬ ਹੋਣਾ, ਉਹਦੇ ਨੂੰ ਬੈਂਕ ਲੋਨ ਕਿੱਥੇ ਦੇ ਦਊਗਾ?
ਹੂੰ ਹੂੰ ਸਹੀ ਗੱਲ ਹੈ ਵੀਰੇ।
ਕਈ ਵਾਰ ਬਾਈ ਕਹਿ ਦਿੰਦੇ ਯਾਰ ਸਿਬਲ ਡਾਊਨ ਹੈ, ਮੈਂ ਕਿਹਾ ਬਾਈ ਮੈਨੂੰ ਆਪਾਂ ਪਹਿਲਾਂ ਹੀ ਜਵਾਬ ਦਿੰਦੇ ਬਾਈ ਸਿਬਲ ਡਾਊਨ ਹੈ, ਹੋਣਾ ਨਹੀਂ, ਕਿਉਂਕਿ ਪੇਪਰਾਂ ਦੀ ਖੱਜਲ ਖੁਆਰੀ ਮੈਂ ਤੂੰ ਦਿੰਦਾ ਫਿਰ ਉਹ ਬੈਂਕ ਦੀ ਖੱਜਲ ਖੁਆਰੀ ਹੋਊਗੀ, ਜਦ ਹੋਣਾ ਹੀ ਨਹੀਂ ਉਹਨਾਂ ਨੇ ਦੇਣਾ ਹੀ ਨਹੀਂ, ਵਧੀਆ ਪ੍ਰੋਫਾਈਲ ਹੈ ਤੇਰੀ ਤਾਂ ਟੱਕ ਦੇ ਹੋ ਜਾਣਾ।
ਹੂੰ ਹਾਂਜੀ ਹਾਂ। ਹੂੰ ਇਹ 'ਚ ਇਹ 'ਚ ਰਿਟਰਨਾਂ ਦਾ ਵੀ ਬੜਾ ਵੱਡਾ ਰੋਲ ਆ,
ਵੀਰੇ ਰਿਟਰਨ ਜੇ ਆਪਾਂ ਵਧੀਆ ਰਿਟਰਨਾਂ ਦਾ ਚਲੋ ਰੋਲ ਤਾਂ ਨਹੀਂ, ਮੈਂ ਬੈਂਕ ਦੀ ਸਭ ਤੋਂ ਮੇਨ ਤਾਂ ਐਕਟਿਵ ਹੈ ਬੈਂਕ ਦੀ, ਹਾਂ ਵੀ ਆਪਾਂ ਬੈਂਕ 'ਚ ਕੀ ਹੈ, ਹਾਂ ਕੀ ਆਪਾਂ ਬੈਂਕ 'ਚ ਮਹੀਨੇ 'ਚ ਐਂਟਰ ਕਰ ਰਹੇ ਹਾਂ, ਕਿਆ ਨਹੀਂ ਕਰ ਰਹੇ ਹਾਂ, ਠੀਕ ਨਹੀਂ।
ਐਕਟੀਵਿਟੀ ਹੈ। ਹੂੰ ਹੂੰ
ਜੇ ਆਪਾਂ ਬੈਂਕ 'ਚ ਹੀ ਨਹੀਂ ਕੁਛ ਕਰ ਰਹੇ ਹਾਂ ਮਹੀਨੇ ਮੈਂ ਆਪਣੇ ਘਰਾਂ ਕੈਸ਼ ਪਿਆ, ਬੈਂਕ ਨੂੰ ਕੈਸ਼ ਦਾ ਲੱਗਾ ਦੇਗਾ ਥੋੜ੍ਹੀ ਹੈ ਆਪਣਾ।
ਠੀਕ ਹੈ।
ਘਰਾਂ ਆਪਣੇ ਬੈਂਕ 'ਚ ਕੈ- ਲੱਖ ਰੁਪਇਆ ਕੈਸ਼, ਦਸ ਲੱਖ ਵੀਹ ਲੱਖ ਕੈਸ਼ ਪਿਆ, ਉਹਦਾ ਤਾਂ ਬੈਂਕ ਨੂੰ ਲੇਗਾ ਦੇਗਾ ਹੀ ਨਹੀਂ ਹੈ ਕੈਸ਼ ਦਾ।
ਹਾਂਜੀ
ਜੇ ਬੈਂਕ 'ਚ ਘੁੰਮ ਰਿਹਾ ਉਹ ਪੈਸਾ, ਉਹਨੂੰ ਤਾਂ ਲੇਗਾ ਦੇਗਾ ਬੈਂਕ ਨੂੰ।
ਹਾਂ
ਹਾਂ ਵੀ ਇਹ ਉਹ ਦਿਖਾਈ ਤਾਂ ਹੀ ਦਿਖੂਗੇ ਬੈਂਕ ਨੂੰ ਵੀ ਹੈ ਬੰਦੇ ਕੋਲ ਪੈਸਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਲੈ ਵੀ ਹਨਾ, ਇਹ ਚੀਜ਼ਾਂ ਵੀ ਬਈ ਬਹੁਤ ਜ਼ਰੂਰੀ ਹੁੰਦੀਆਂ ਦੇਖਣੀਆਂ ਬਈ ਹਨਾ।
ਹਾਂਜੀ।
ਅੱਜ ਆਪਾਂ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੱਜ ਆਪਾਂ ਮੋਹਾਲੀ ਬੈਠੇ ਆ ਬਈ ਹਨਾ। ਮੋਹਾਲੀ ਇੱਕ ਬਹੁਤ ਵੱਡੀ ਹੱਬ ਵੀ ਆ, ਆਪਾਂ ਕਹਿੰਦੇ ਵੀ ਇੱਥੇ ਕਾਰ ਬਾਜ਼ਾਰ ਬਹੁਤ ਨੇ ਬਈ ਹਨਾ ਵੀਰੇ, ਬਹੁਤ ਜ਼ਿਆਦਾ ਕਾਰ।
ਹਾਂਜੀ ਹਾਂ, ਪੁਆਧ ਏਰੀਆ ਮੋਹਾਲੀ ਦੇ ਤਾਂ ਸਾਡਾ ਪੁਆਧ ਏਰੀਆ ਵੱਜਣ ਲੱਗ ਗਿਆ ਵੀਰ ਜ਼ਿਆਦਾ।
ਹਾਂ, ਅੱਛਾ ਪੁਆਧ ਬਾਰੇ ਦੱਸੋ ਬਾਈ ਕੁਛ ਨਾ ਕੁਛ।
ਪੁਆਧ ਵੀਰੇ ਲਈ ਆਪਣੇ ਪੁਆਧ ਦਾ ਮਤਲਬ ਇਸ ਤਰ੍ਹਾਂ ਮਾਲਵਾ ਹੋ ਗਿਆ, ਦੁਆਬਾ ਹੋ ਗਿਆ, ਆ ਵੀ ਇੱਕ ਏਰੀਆ ਪੁਆਧ ਦਾ।
ਹਾਂ ਹਾਂ
ਇਹ ਬਸ ਥੋੜ੍ਹਾ ਜਿਹਾ ਸਰਕਾਰਾਂ ਨਾਲ ਲਾ ਲਓ ਕਿਸੇ ਨੇ ਅਣਦੇਖੇ ਹੀ ਕਰਦੇ ਆ ਨਹੀਂ।
ਹਾਂਜੀ ਹਾਂਜੀ
ਇਹ ਸਾਡੇ ਚੱਲ ਲੋਕ ਜਾਗਣ ਲੱਗੇ, ਆਪਣੇ ਏਰੀਏ ਦੀ ਆਵਾਜ਼ ਉਠਾਉਣ ਲੱਗੇ ਜੀ।
ਹਾਂ ਹਾਂ
ਇਹ ਆਪਣਾ ਤਾਂ ਇੱਧਰ ਹਿਮਾਚਲ, ਅੰਬਾਲਾ, ਹਰਿਆਣਾ ਵੀ ਅੱਧਾ ਹੋ ਗਿਆ ਪੁਆਧ 'ਚ, ਕਾਫੀ ਦੂਰ ਤੱਕ ਪੈ ਗਿਆ ਜੀ ਪੁਆਧ ਜੀ ਆਪਣਾ।
ਹਾਂਜੀ ਹਾਂਜੀ ਸਹੀ ਗੱਲ ਹੈ ਬਾਈ ਹਨਾ।
ਹਾਂਜੀ।
ਇੱਧਰ ਦੀ ਬਾਈ ਫਤਿਹਗੜ੍ਹ ਸਾਹਿਬ ਵੀ ਵਿੱਚ ਹੀ ਆਉਂਦਾ ਬਾਈ।
ਆਪਣੇ ਲੋਕ ਫਤਿਹਗੜ੍ਹ ਸਾਹਿਬ ਜਾਂਦਾ ਹੈ, ਆਪਣੇ ਜਿਹੜੇ ਲੋਕ ਹੈ ਨਾ ਪੁਆਧ ਦੇ ਜਜ਼ਬਾਤੀ ਹੈ ਜੀ, ਵਿਸ਼ਵਾਸ ਦੂਸ ਆਪਣੇ ਦੇ ਦੂਸਰੇ ਬੰਦੇ ਛੇਤੀ ਵਿਸ਼ਵਾਸ ਕਰ ਲੈਂਦੇ ਆ।
ਹਾਂਜੀ ਹਾਂਜੀ ਦੂਸਰੇ ਬੰਦੇ ਦੇ, ਸਹੀ ਗੱਲ ਆ, ਦੂਸਰੇ ਬੰਦੇ ਤੇ ਵਿਸ਼ਵਾਸ ਬਹੁਤ ਕਰਦੇ ਨੇ ਬਾਈ ਹਨਾ, ਤੇ ਮਿਲਣਸਾਰ ਬੰਦੇ ਨੇ ਬਾਈ ਹਨਾ।
ਹਾਂਜੀ। ਜ ਹਾਂਜੀ। ਹਾਂਜੀ ਹਾਂ।
ਤੇ ਤੁਸੀਂ ਸਪੋਰਟ ਜ਼ਰੂਰ ਕਰੋ ਮੇਰਾ ਭਰਾ, ਕਿਉਂ ਬਹੁਤ ਮਹਿੰਗੇ ਮਹਿੰਗੇ ਜ਼ਮੀਨਾਂ ਨੇ ਬਈ ਉਰੇ ਹਨਾ, ਐਡੀ ਵੱਡੀ ਦੇਣ ਆ ਬਈ ਹਨਾ, ਮਹਿੰਗੀ ਜ਼ਮੀਨਾਂ, ਖੇਤੀ, ਸਾਰਾ ਕੁਝ ਹੁੰਦਾ ਬਈ, ਐਡਾ ਡਿਵਲਪ ਏਰੀਆ ਬਈ ਹਨਾ।
ਜ਼ਮੀਨਾਂ, ਹਾਂਜੀ। ਖੇਤੀ, ਹਾਂ। ਹਾਂਜੀ।
ਤੇ ਤੁਸੀਂ ਉਰੇ ਆਇਆ ਕਰੋ ਬਾਈ ਹੋਰਾਂ ਲਵੇ ਬਈ ਹਨਾ, ਵਿਜ਼ਿਟ ਕਰਿਆ ਕਰੋ, ਚਾਹ ਪਾਣੀ ਪੀਓ, ਆ ਕੇ ਕਾਰਾਂ ਲਓ, ਖਰੀਦੋ। ਤੇ ਵੀਰੇ ਹਾਂਜੀ।
ਚ ਚਾਹ ਪਾਣੀ ਦੀ ਗੱਲ ਸੁਣ ਲਓ ਜੀ। ਇਹ ਮੇਰਾ ਛੋਟੂ ਹੈ, ਮੈਂ ਉਹਨੂੰ ਝਿੜਕਦਾ ਹੀ ਰਹਿੰਦਾ। ਉਹਨੂੰ ਮੈਂ ਕਿਹਾ ਗੱਡੀ ਲਵੇ ਨਾ ਲਵੇ ਕੋਈ, ਪਹਿਲਾਂ ਪਾਣੀ ਹਰ ਚਾਹ ਬੰਦੇ ਨੂੰ ਪਿਲਾ ਕੇ ਭੇਜਣੀ ਆ ਦਫ਼ਤਰ 'ਚੋਂ।
ਹੂੰ ਠੀਕ ਹੈ।
ਆਪਣਾ ਕੋਈ ਗੱਡੀ ਲੈਣੇ ਦੇਣੇ ਦਾ ਕੋਈ ਨਹੀਂ, ਪਹਿਲਾਂ ਚਾਹ ਬੰਦੇ ਦੀ। ਜੇ ਬਾਈ ਆਏ ਮੇਰੇ ਕੋਲ ਪਰਸੋਂ, ਬਾਈ ਕਹਿੰਦੇ ਏਡੇ ਏਡੇ ਸ਼ੋਰੂਮਾਂ 'ਚ ਘੁੰਮੇ ਅਸੀਂ, ਚੰਡੀਗੜ੍ਹ ਬਿਆਸੀ ਸੈਕਟਰ ਵੀ ਗਏ ਹੈ ਬਾਈ ਕਾ, ਪਰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ।
ਹਾਂਜੀ।
ਬਾਈਆਂ ਨੂੰ ਮੈਂ ਚਾਹ ਰੋਟੀ ਨੂੰ ਵੀ ਬਾਈ ਨੂੰ ਬਹੁਤ ਜ਼ੋਰ ਲਾਇਆ ਵੀ ਰੋਟੀ ਖਾ ਕੇ ਜਾਓ ਬਾਈ।
ਹੂੰ
ਬਾਈ ਕਹਿੰਦਾ ਬਾਈ ਆਹ ਤੇਰੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਹੈ ਵੀ ਕਿ ਸਾਨੂੰ ਸਾਰੀ ਚੰਡੀਗੜ੍ਹ ਵਾਲੀਆਂ ਕਿਸੇ ਨੇ ਪਾਣੀ ਨਹੀਂ ਪੁੱਛਿਆ ਕਿ ਕਾਰ ਬਾਜ਼ਾਰ ਵਾਲਿਆਂ ਨੇ ਇਹਨਾਂ ਨੂੰ ਚਾਹ ਪਾ ਭੇਜਿਆ।
ਹੂੰ ਠੀਕ ਹੈ ਬਾਈ,
ਬਾਈ ਬੀ ਐਮ ਡਬਲਿਊ ਦੇਖਣ ਆਏ ਮੇਰੇ ਇੱਥੇ ਅੱਸੀ ਸੈਕਟਰ, ਉਹ ਘੁੰਮ ਘੁਮਾਉਂਦੇ ਮੇਰੇ ਕੋਲ ਆ ਗਏ ਕਾਰ ਦੇਖਣ ਜੀ, ਮਲੇਰਕੋਟਲੇ ਦੇ ਦੇ ਬਾਈ ਸ਼ਾਇਦ।
ਠੀਕ ਹੈ। ਹਾਂ ਹਾਂ ਅੱਛਾ ਅੱਛਾ, ਬਹੁਤ ਵਧੀਆ ਬਾਈ ਹੋਰੀ ਨੇ ਤੇ ਇਹਨਾਂ ਦਾ ਕਾਰ ਬਾਜ਼ਾਰ ਆ ਟਰਾਈ ਸਿਟੀ ਕਾਰਸ ਦੇ ਨਾਮ ਤੇ, ਤੁਸੀਂ ਜਾਓ ਬਾਈ ਹੋਰਾਂ ਲਵੇ, ਚੰਗੀਆਂ ਕਾਰਾਂ ਲੈਣੀਆਂ ਨੇ, ਬਜਟਡ ਕਾਰਾਂ।
ਹਾਂਜੀ।
ਗੱਲ ਕਰਾਂ ਵੀ ਤੁਹਾਡੀਆਂ ਲੱਖ ਡੇਢ ਲੱਖ ਤੋਂ ਲੈ ਕੇ ਦਸ ਕੁ ਲੱਖ ਤੱਕ ਦੀਆਂ ਬਈ ਹਨਾ, ਦਸ ਕੁ ਲੱਖ ਤੱਕ ਦੀਆਂ ਕਾਰਾਂ ਬਾਈ ਹੋਰਾਂ ਲਵੇ ਹੁੰਦੀਆਂ ਨੇ, ਮਤਲਬ ਵੀ ਆਪਣੇ ਦਰਮਿਆਨੇ ਰੇਟ ਦੀਆਂ ਕਾਰਾਂ ਬਈ ਹਨਾ।
ਹਾਂਜੀ, ਦਸ ਕੁ ਲੱਖ ਤੱਕ ਜੀ। ਹਾਂਜੀ।
ਤੇ ਬਈ ਹੋਰ ਕੁਝ ਕਹਿਣਾ ਤੁਸੀਂ ਅ, ਕੋਈ ਕਾਰਾਂ ਬਾਰੇ?
ਵੀਰੇ ਇਹ ਜਿੱਦਾਂ ਇਹ ਕਹਿ ਨਹੀਂ ਡੀਲਰਾਂ ਨੂੰ ਬਦਨਾਮ ਨਹੀਂ ਕਰੀ ਇਹ ਲੋਕ ਨਹੀਂ, ਕੋਈ ਹੈ ਵੀ ਹੈ ਕੁਛ ਜਿਹੜੇ ਬਿਨਾਂ KNOWLEDGE ਦੇ ਕੰਮ ਕਰ ਰਹੇ ਨੇ, ਉਹ ਧੱਕੇ ਚੜ੍ਹ ਜਾਂਦਾ ਕੋਈ ਕਸਟਮਰ ਉਹਨਾਂ ਦੇ ਨਹੀਂ ਬਿਨਾਂ KNOWLEDGE ਦੇ।
ਹਾਂ।
ਉਹਦੇ ਵਿੱਚ ਚੰਗੀ ਆਪਣਾ ਤਾਂ ਪਹਿਲਾਂ ਹੀ ਹਾਈ ਹੁੰਦਾ ਵੀਰੇ ਵੀ ਅਗਲੇ ਕੋਲ ਚੰਗੀ ਚੀਜ਼ ਹੈ, ਜੇ ਅਗਲੇ ਕੋਲ ਆਪਾਂ ਮਾੜੀ ਚੀਜ਼ ਦਊਂਗੇ ਆਪਣਾ ਵੀ ਦਿਲ ਦੁਖਦਾ ਉਹਦੇ 'ਚ ਵੀ ਅਗਲੇ ਨੇ ਪੈਸੇ ਕਿੱਦਾਂ ਇਕੱਠੇ ਕਰੇ, ਕਿੱਦਾਂ ਨਹੀਂ, ਕਿੱਦਾਂ ਕਿ ਉਹ ਆਪਾਂ ਇਹਨਾਂ ਚੀਜ਼ਾਂ ਵੱਲ ਲੰਘੇ ਹੋਏ ਪਹਿਲਾਂ, ਅਸੀਂ ਇਹਨਾਂ ਚੀਜ਼ਾਂ ਵੱਲ ਲੰਘੇ, ਸਾਰਾ ਆਪਾਂ ਨੇ ਦੇਖਿਆ ਨਹੀਂ ਕਿੱਦਾਂ ਅਗਲੇ ਨੇ ਪੈਸੇ ਕਿਆ ਕਿੱਦਾਂ ਕਰਕੇ ਲੈ ਕੇ ਆਇਆ ਅਗਲਾ, ਲੋਨ ਲਿਆ, ਕਈ ਤਾਂ ਆਪਣੇ ਗਹਿਣੇ ਤੱਕ ਤੱਕ ਪੈਸੇ ਲੈ ਕੇ ਆਉਂਦੇ ਅਗਲਾ ਨਹੀਂ।
ਹੂੰ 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 ਸਹੀ ਗੱਲ ਆ ਬਈ। ਹੂੰ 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 ਹੂੰ
ਵਿਆਹ ਜਦੋਂ ਨਵਾਂ ਵਿਆਹ ਹੋਇਆ ਵਾ ਹੁੰਦਾ ਬਾਈ, ਅਗਲਾ ਕਹਿੰਦਾ ਯਾਰ ਮੈਂ ਗਹਿਣੇ ਰੱਖੇ, ਉਹ ਰੱਖੇ ਨਹੀਂ ਬਈ ਉਹ 'ਤੇ ਫਿਰ ਮਾੜੀ ਚੀਜ਼ ਦੇਣੇ ਨੂੰ ਉੱਥੇ ਤਾਂ ਜਮ੍ਹਾਂ ਮਾੜੀ ਆਪਾਂ ਨੇ ਵੈਸੇ ਚੀਜ਼ ਦੇਣੀ ਨਹੀਂ, ਨਾ ਤਾਂ ਚੱਲ ਲੈਣਾ ਤੂੰ ਮਾੜੀ ਚੀਜ਼ ਤਾਂ ਆਪਾਂ ਘਰ ਦੇਣੀ ਹੋਣੀ ਹੈ।
ਹੂੰ
ਜੇ ਸਾਈ ਹੈ ਵੀ ਅਗਲੇ ਨੂੰ ਪਹਿਲਾਂ ਕਹਿ ਦੀ ਸਾਡੇ ਕੋਲ ਬੰਦਾ ਖੜ੍ਹਾ ਗਿਆ ਬਾਈ ਨੂੰ, ਮੈਂ ਉਹਨੂੰ ਜਵਾਬ ਆਪਣਾ ਮਿੱਤਰ ਦਾ ਗਿਆ ਮੇਰੀ ਗੱਡੀ ਵੇਚ ਦੀ, ਮੈਂ ਯਾਰ ਤੇਰੀ ਗੱਡੀ ਲੱਗੀ ਵੀ ਆਪਾਂ ਵੇਚਣੀ ਨਹੀਂ ਹੈ, ਵੀ ਤੂੰ ਆਪਣੀ ਆਪ ਵੇਚ ਲੈ ਬਾਹਰ, ਪਰ ਆਪਾਂ ਆਪਣੇ ਅੱਡੇ 'ਤੇ ਗੱਡੀ ਨਹੀਂ ਤੇਰੀ ਵੇਚ ਸਕਦੇ।
ਹੂੰ ਠੀਕ ਹੈ ਬਾਈ,
ਮਾੜੀ ਚੀਜ਼ ਨਾ ਵੇਚਣੀ ਹੈ, ਨਾ ਮਾੜਾ ਕੰਮ ਕਰਨਾ, ਨਾ ਮਾੜੀ ਪੇਪਰਾਂ ਤੋਂ ਦੇਣੀ ਹੈ। ਆਪਣੇ ਤਾਂ ਗੱਡੀ ਵੇਚ ਵੀ ਦਿੱਤੀ ਹੈ ਕਾਰ ਨਹੀਂ, ਆਪਣੀ ਸਿਰਦਰਦੀ ਆ ਹੋ ਜਾਂਦੀ ਵੀ ਅਗਲੇ ਦੇ ਪਹਿਲਾਂ ਟਰਾਂਸਫਰ ਕਰਾ ਕੇ ਦੇਈਏ।
ਠੀਕ ਹੈ ਬਾਈ, ਓਕੇ।
ਉਹਦੇ ਬਾਅਦ ਸਤਾਰਾਂ 'ਚ ਸਤਾਰਾਂ ਮੋਹਾਲੀ ਜਦੀ ਪੇਪਰ ਜਮ੍ਹਾਂ ਕਰਾਉਣ ਭੱਜ ਜਾਂਦਾ ਵੀ ਅਗਲੇ ਦੇ ਨਾਂ ਕਰਾ ਦੇ ਘਰ ਫਟਾਫਟ ਭਾਈ।
ਇੱਕ ਇੱਕ ਕੁਐਸਚਨ ਹੋਰ ਬਣ ਗਿਆ ਬਾਈ। ਇੱਕ ਨਾ ਗੱਡੀ ਕਈ ਵਾਰ ਕੋਈ ਬੰਦਾ ਚਾਹੇ ਬਾਹਰੋਂ ਲੈ ਲਈ, ਆਪਾਂ ਕਹਿੰਦੇ ਦਿੱਲੀ ਹਰਿਆਣੇ ਦੀ ਕੋਈ ਕਾਰ ਲੈ ਲੈਂਦਾ ਆਪਣੇ ਤੋਂ ਵੀ ਕੋਈ ਪੰਜਾਬ ਨੰਬਰ ਦੀ ਕਾਰ, ਕਈ ਵਾਰ ਬੰਦਾ ਨਾ ਨਾਮ ਨਹੀਂ ਕਰਾਉਂਦਾ ਕਾਰ।
ਹਾਂਜੀ ਹਾਂ। ਵੀ
ਨਾਮ ਕਰਾਣੀ ਕਾਰ ਕਿੰਨੀ ਕੁ ਜ਼ਰੂਰੀ ਹੈ ਬਾਈ?
ਨਾ ਕਰਾਉਣੀ ਵੀਰੇ ਜ਼ਰੂਰੀ ਹੈ, ਨਾ ਕਰਾਈ ਲੈਣੀ ਚਾਹੀਦੀ ਹੈ ਕਾਰ ਆਪਾਂ ਨੂੰ ਜੀ। ਇੱਕ ਤਾਂ ਕਾਰ ਦੀ ਇੰਸ਼ੋਰੈਂਸ ਆਪਾਂ ਨੇ ਕੱਲ੍ਹ ਨੂੰ ਕੁਛ ਰੱਬ ਨਾ ਕਰੇ ਜੀ ਉਨੀ ਇੱਕੀ ਗੱਲ ਹੋ ਜੇ, ਆਪਾਂ ਨੂੰ ਇੰਸ਼ੋਰੈਂਸ ਜ ਜਿਹੜੀ ਆਪਾਂ ਨਾ ਆਪਣੇ ਨਾਂ ਤਾਂ ਕਾਰ ਹੈ ਨਹੀਂ, ਅਗਲੇ ਦੇ ਪਿਛਲੇ ਓਨਰ ਦੇ ਨਾਂ ਹੈ ਕਾਰ ਜੀ।
ਹੂੰ ਹਾਂਜੀ ਹਾਂਜੀ ਹਾਂ
ਅਗਲੇ ਕੱਲ੍ਹ ਨੂੰ ਆਪਾਂ ਨੂੰ ਇੰਸ਼ੋਰੈਂਸ ਦੇਵੇ ਨਾ ਦੇਵੇ, ਠੀਕ ਹੈ ਜੀ। ਕੋਈ ਆਪਣੇ ਕੀ ਕੋਈ ਪੇਪਰ ਸਾਈਨ ਕਰਨਾ ਅਗਲਾ ਦੇਵੇ ਨਾ, ਜਦ ਆਪਾਂ ਨੇ ਨਾਂ ਕਰਾ ਲਈ ਆਪਣੀ, ਆਪਣੇ ਨਾਂ 'ਤੇ ਇੰਸ਼ੋਰੈਂਸ ਹੈ ਜੀ, ਆਪਾਂ ਜੋ ਮਰਜ਼ੀ ਗੱਡੀ ਦੀ ਕਰੀਏ, ਲੋਨ ਲਏ, ਜੋ ਮਰਜ਼ੀ ਕਰ ਕਾਰ 'ਤੇ, ਜਦ ਆਪਣੇ ਨਾਂ ਹੈ ਕਾਰ, ਕੱਲ੍ਹ ਨੂੰ ਵੇਚਣ 'ਚ ਕੋਈ ਦਿੱਕਤ ਨਹੀਂ ਹੈ।
ਹਾਂਜੀ ਹਾਂ
ਜੇ ਆਪਾਂ ਸਾਲ ਦੋ ਸਾਲ ਚਲਾਉਂਦੇ ਨੂੰ ਹੋ ਗਏ ਕਾਰ, ਆਪਾਂ ਕਰਾਈ ਨਹੀਂ ਨਾ, ਆਪਾਂ ਨੂੰ ਕੋਈ ਪੇਪਰ ਚੱਲ ਘੱਟ ਵਾਧ ਹੋ ਗਈ ਪੇਪਰ, ਆਪਾਂ ਉਹਦੇ ਕ ਜਾਊਂਗੇ ਓਨਰ ਕੋਲ ਪੇਪਰ ਸਾਈਨ ਕਰਾਉਣਾ, ਅਗਲਾ ਕਰੇ ਨਾ ਕਰੇ, ਕੱਲ੍ਹ ਨੂੰ ਆਪਾਂ ਖੱਜਲ ਖੁਆਰੀ ਮੈਂ ਉਲਝਦੇ ਫਿਰਾਂਗੇ।
ਹਾਂਜੀ ਹੂੰ ਹੂੰ
ਇਹ ਤਾਂ ਆਪਣੀ ਕਾਰ ਲਓ, ਆਪਣੀ ਨਾਲ ਨਾਲ ਕੀ ਨਾਲ ਕਰਾਓ। ਜਦ ਆਪਾਂ ਵੀ ਦੋ ਲੱਖ ਰੁਪਏ ਦੀ ਦਸ ਲੱਖ ਦੀ ਕਾਰ ਦੇ ਦੇ, ਆਪਣਾ ਪੰਜ ਹਜ਼ਾਰ ਰੁਪਇਆ ਨਾ ਕਰਾਉਣ ਨੂੰ ਲੱਗ ਰਿਹਾ, ਪੰਜ ਛੇ ਹਜ਼ਾਰ ਰੁਪਇਆ ਉਹ ਕਿਆ, ਜਦ ਆਪਾਂ ਦਸ ਲੱਖ ਦੀ ਕਾਰ ਲਈ ਪੰਜ ਛੇ ਹਜ਼ਾਰ ਰੁਪਇਆ ਨਾ ਕਰਾਉਣੇ ਤਾਂ ਕਈ ਵਾਰ ਉਹ ਬੰਦੇ ਉਸ ਚੀਜ਼ ਨੂੰ ਉਹ ਕਰਨ ਲੱਗ ਜਾਂਦੇ ਵੀ ਯਾਰ ਪੈਸੇ ਕਿਹੜਾ ਲਾਊਗਾ ਨਾ ਕਰਾਉਣ ਨੂੰ।
ਹੂੰ ਹੂੰ ਸਹੀ ਗੱਲ ਹੈ। ਹੂੰ
ਆਪਣੀ ਵੀਰ ਦਸ ਲੱਖ ਦੀ ਚੀਜ਼ ਲਈ ਨਾ ਕਰਾਓ, ਆਪਣੀ ਜਿੱਦਾਂ ਮਰਜ਼ੀ ਰੋਡ 'ਤੇ ਚਲਾਓ।
ਜਿੱਦਾਂ ਮਰਜ਼ੀ ਚਲਾਓ।
ਹਾਂ, ਅਗਲੇ ਕੀ ਵੀ ਸਿਰਦਰਦੀ ਖਤਮ ਹੈ, ਜਿਹੜਾ ਓਨਰ ਹੈ ਜੀ, ਆਪਣੀ ਕਾਰ ਹੈ, ਆਪਾਂ ਤੋਂ ਤੁਹਾਨੂੰ ਫਿਕਰ ਹੋਊਗੀ ਮੇਰੇ ਨਾਂ ਹੈ ਕਾਰ, ਠੀਕ ਹੈ, ਆਪਾਂ ਜਿੱਦਾਂ ਮਰਜ਼ੀ ਕਾਰ ਨੂੰ ਚਲਾਓ।
ਹੂੰ ਉਹ ਜਦੋਂ ਤੁਹਾਡੇ ਆਪਦੇ ਨਾਂ ਤੇ ਹੁੰਦੀ ਹੈ ਨਾ ਕਾਰ, ਆਪਾਂ ਕਿਸੇ ਨੂੰ ਮੰਗਵੀਂ ਦੇਣ ਤੋਂ ਵੀ ਕਤਰਾਉਂਦੇ ਹਾਂ ਬਈ।
ਹਾਂ ਅਕ ਹਾਂ, ਜਦ ਅਗਲੇ ਦੂਜੇ ਨਾਲ ਆਪਾਂ ਉਹ ਵੀ ਦੇ ਦੇ ਹੈ ਨਹੀਂ, ਆਪਾਂ ਤੇ ਬੇਟੈਂਸ਼ਨ ਜਿਹੇ ਹੋਊ, ਬੇਫਿਕਰੇ।
ਹਾਂ, ਇੱਕ ਗੱਲ ਹੋਰ ਵੀ ਮੇਰੇ ਭਰਾਵਾਂ ਨੂੰ ਕਹਿਣਾ ਵੀ ਜਿਹੜੇ ਕਾਰ ਤੁਸੀਂ ਮੰਨ ਲਓ ਵੇਚਦੇ ਹੋ ਬਈ ਹਨਾ, ਕੋਈ ਵੀ ਕਾਰ, ਤਾਂ ਅਗਲੇ ਨੂੰ ਫਸਟ ਪ੍ਰੈਫਰੈਂਸ ਤੇ ਕਹੋ ਵੀ ਇਹ ਕਾਰ ਨਾਮ ਕਰਾਓ ਬਈ ਹਨਾ।
ਨਾ ਹਾਂਜੀ।
ਹੁਣ ਡੀਲਰ ਭਰਾ ਲਵੇ ਮੰਨ ਕੇ ਚਲੋ ਤੁਸੀਂ ਇਹਨਾਂ ਲਵੇ ਕਾਰ ਖੜਾਤੀ, ਇਹ ਤਾਂ ਨਾਮ ਕਰਾ ਕੇ ਹੀ ਦੇਣਗੇ ਬਈ ਹਨਾ।
ਦਿੰਦੇ ਆਪਾਂ ਵੀਰੇ, ਆਪਣਾ ਅਸੂਲ ਹੈ ਪਹਿਲੇ ਜ਼ਿੰਦਗੀ ਬਾਈ, ਆਪਾਂ ਨਾ ਕਰਾ ਕੇ ਹੀ ਕਾਰ ਦਿੰਦੇ ਦਿੰਦੇ ਨਹੀਂ ਵੈਸੇ ਆਪਾਂ ਜੀ।
ਹਾਂ, ਠੀਕ ਹੈ ਵੀਰੇ।
ਅਗਲੇ ਨੂੰ ਜਦੀ ਕਹਿ ਦਿੰਦੇ ਲੈ ਬਈ ਕਾਰ ਨਾ ਤੇਰੀ ਮਰਜ਼ੀ ਹੈ, ਪਰ ਆਪਾਂ ਕਾਰ ਨਾ ਹੋ ਕੇ ਮਿਲਣੀ ਹੈ ਤੈਨੂੰ।
ਹੂੰ। ਅੱਛਾ, ਇੱਕ ਐਫੀਡੇਵਿਟ ਭਰਿਆ ਜਾਂਦਾ ਹੁੰਦਾ ਵੀਰੇ ਕਾਰ ਵੇਚਣ ਲੱਗੇ ਹਨਾ, ਕਿ ਜਿਹੜਾ ਉਹ ਐਫੀਡੇਵਿਟ ਹੈ ਆਪਾਂ ਇੱਕ ਵੈਲੀਡਿਟੀ ਕਿੰਨੇ ਟਾਈਮ ਦੀ ਹੁੰਦੀ ਉਹਦੀ?
ਹਾਂਜੀ ਹਾਂਜੀ। ਵੀਰੇ ਤਿੰਨ ਮਹੀਨੇ ਦੀ ਵੈਲਿਡਿਟੀ ਹੁੰਦੀ ਹੈ ਉਹਦੀ ਜੀ।
ਤਿੰਨ ਮਹੀਨੇ ਦੀ ਵੈਲੀਡਿਟੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਜਿਹੜਾ ਬੰਦਾ ਜਿਹਨੇ ਨਾਮ ਜਿਹਦੇ ਨਾਮ ਤੇ ਕਾਰ ਬੋਲਦੀ ਹੈ, ਕੀ ਉਹ ਐਕਸ਼ਨ ਲੈ ਸਕਦਾ ਕੋਈ ਬੰਦੇ ਤੇ?
ਹਾਂਜੀ। ਲੈ ਸਕਦਾ ਜੀ, ਅੱਜ ਕੱਲ੍ਹ ਤਾਂ ਕਾਰ ਬਲੋਕ ਲਿਸਟ ਮਾ ਵੀ ਪੈ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ। ਆਪਣਾ ਉਹ ਡੀ ਟੀ ਆਰ ਵੀ ਕਟਾ ਦਿੰਦੇ ਹੈਗੇ ਜੀ, ਟਰਾਂਸਫਰ ਨਹੀਂ ਆਹ ਚੀਜ਼ ਹੋਣੇ ਨਾ ਦੋ ਅਗਲੇ 'ਚ, ਜਦ ਆਪਾਂ ਕਾਰ ਲੈ ਰਹੇ ਹਾਂ, ਨਾ ਕਰਾਓ ਸਿੱਧੀ।
ਹਾਂ। ਹੂੰ ਹੂੰ ਇਹ ਵੀ ਬਈ ਬਹੁਤ ਵੱਡੀ ਗੱਲ ਹੈ। ਅਗਰ ਤੁਸੀਂ ਬਈ ਕਿਸੇ ਦੇ ਨਾਮ ਦੀ ਕਾਰ ਚਲਾ ਰਹੇ ਹੋਗੇ, ਉਹਦਾ ਐਫੀਡੇਵਿਟ ਲੈ ਰੱਖਿਆ, ਉਹ ਤਿੰਨ ਕੁ ਮਹੀਨੇ ਦੀ ਵੈਲਿਡਿਟੀ ਹੁੰਦੀ ਹੈ ਉਹਦੀ, ਔਰ ਉਸ ਤੋਂ ਬਾਅਦ ਅਗਰ ਤੁਸੀਂ ਉਹਨੂੰ ਨਾਮ ਨਹੀਂ ਕਰਾਉਂਦੇ ਤਾਂ ਉਹ ਤੁਹਾਡਾ ਬੰਦਾ ਜਿਹਤੋਂ ਕਾਰ ਲਈ ਆ ਉਹ ਬਲੈਕ ਲਿਸਟਡ ਵੀ ਕਰਾ ਸਕਦਾ ਉਹਨੂੰ ਬਈ।
ਹਾਂਜੀ। ਹਾਂ।
ਤਾਂ ਮੇਰਾ ਭਰਾ ਕਾਰ ਨੂੰ ਖਰੀਦਣ ਸਾਰ ਤੁਸੀਂ ਨਾਮ ਕਰਾਓ, ਓਨਰਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਤੁਹਾਡੀ ਜ਼ਿੰਦਗੀ ਤੋਂ ਵੱਡਾ ਕੋਈ ਨਹੀਂ, ਹਨਾ ਬਈ, ਕਿਉਂਕਿ ਕਦੇ ਲੱਗ ਵੱਜ ਜੇ ਬਈ ਉਹਦਾ ਇੰਸ਼ੋਰੈਂਸ ਉਹ ਬੰਦੇ ਨੂੰ ਮਿਲਣਾ, ਨਾ ਕਿ ਤੁਹਾਨੂੰ ਮਿਲਣਾ ਬਈ, ਹਨਾ।
ਵੀ ਕੋਈ ਨਹੀਂ, ਹਾਂਜੀ ਬਿਲਕੁਲ ਬਿਲਕੁਲ ਜੀ। ਤੁਹਾਨੂੰ ਮਿਲਣਾ, ਅਗਲਾ ਉਹ ਤੁਹਾਨੂੰ ਦਵੇ ਨਾ ਦਵੇ।
ਹਾਂ, ਤੇ ਇਹ ਚੀਜ਼ ਦੇ ਨੁਕਸਾਨ ਵੱਡੇ ਹੋ ਜਾਂਦੇ ਹੁੰਦੇ ਨੇ।
ਠੀਕ ਨਹੀਂ।
ਤੇ ਬਈ ਇਹ ਕੁਛ ਕੁ ਗੱਲਾਂ ਸੀਗੀਆਂ ਹਨਾ ਬਾਈ ਬਾਰੇ ਤੇ ਕੰਮ 'ਚ ਕਿਵੇਂ ਆਏ ਤੇ ਕਾਰਾਂ ਬਾਰੇ ਬਹੁਤ ਚੰਗੀ KNOWLEDGE ਮਿਲੀ ਅੱਜ।
ਬਿਲਕੁਲ।
ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ ਹਨਾ।
ਹਾਂਜੀ।
ਐਸੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਵਾਸਤੇ ਆਪਣਾ ਪੇਜ ਤੁਸੀਂ ਫੋਲੋ ਕਰ ਲਿਓ ਤੇ ਮਿਲਦੇ ਆ ਵੀਰੇ ਫਿਰ ਹਨਾ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।